ਇਹਨੂੰ ਤੇ ਮੈਂ ਦੱਸਦੀ ਆ ਨਾ।
ਭੈਣ, ਹਿਸਾਬ ਨਾਲ ਗੱਲ ਕਰਿਓ, ਅੱਗੇ ਉਹ ਵੀ ਇਦਾਂ ਦੀ ਹੈ।
ਬਥੇਰੀ ਹਿਸਾਬ ਨਾਲ ਗੱਲ ਕਰ ਲਈ ਆ, ਤੂੰ ਵੀ ਚੁੱਪ ਕੀਤਾ ਰਹਿ। ਭਾਬੀ, ਭਾਬੀ, ਨਹੀਂ ਮੈਨੂੰ ਤੇ ਤੁਸੀਂ ਇਹੋ ਕਿਹਾ ਸੀਗਾ ਵੀ ਉਹਨਾਂ ਦੀਆਂ ਟੂੰਬਾਂ ਨਹੀਂ ਲੱਭਣ ਡਈਆਂ ਹੈਗੀਆਂ ਤੇ ਘਰੋਂ ਹੋ ਕੇ ਜਾਇਓ, ਤੇ ਮੈਂ ਤੁਹਾਡੇ ਸਾਹਮਣੇ ਉਹਨਾਂ ਦੇ ਘਰ ਨਹੀਂ ਗਈ। ਮੈਂ ਕਿਹਾ ਮੈਂ ਨਹੀਂ ਜਾਣਾ ਹੈਗਾ, ਤੇ ਮੁੜ ਕੇ ਤੁਸੀਂ ਰੁਪਿੰਦਰ ਨੂੰ ਕਹਿ ਦਿੱਤਾ ਵੀ ਦਲਜਿੰਦਰ ਟੂੰਬਾਂ ਲੈ ਗਈ ਆ, ਦਲਜਿੰਦਰ ਤੁਹਾਡੇ ਘਰ ਆਈ ਸੀ ਜਦੋਂ ਤੁਸੀਂ ਕੋਠੇ ਤੇ ਸੀ। ਆਹ ਕੰਮ ਤੁਹਾਡੇ ਵਾਸਤੇ ਚੰਗਾ ਥੋੜੀ ਆ।
ਦੀਦੀ, ਮੈਂ ਕੁਛ ਨਹੀਂ ਕਿਹਾ, ਰੁਪਿੰਦਰ ਡਈ ਆ ਝੂਠ ਬੋਲਣ। ਤੁਹਾਨੂੰ ਨਹੀਂ ਪਤਾ ਦੀਦੀ ਉਹ ਕਿੱਦਾਂ ਦੀ ਆ, ਤੁਸੀਂ ਉਹਦੀਆਂ ਗੱਲਾਂ ਤੇ ਯਕੀਨ ਡੇ ਕਰਨ। ਤੁਹਾਨੂੰ ਵੀ ਪਤਾ ਵਾ ਦੀਦੀ ਕਿ ਅੱਗੇ ਚੋਰੀਆਂ ਉਹ ਕਰਦੀ ਰਹੀ ਆ, ਹੁਣ ਉਹਨੇ ਆਣ ਕੇ ਮੇਰਾ ਲਾਤਾ ਵਾ ਕਿ ਦਲਜਿੰਦਰ ਆਣ ਕੇ ਇਹਦੇ ਨਾਲ ਲੜੇ। ਦੀਦੀ, ਤੁਹਾਨੂੰ ਪਤਾ ਕਿ ਉਹ ਲੜਾਈ ਪਾਉਂਦੀ ਆ। ਨਹੀਂ, ਮੈਂ ਤੇ ਤੈਨੂੰ ਓਦਾਂ ਹੀ ਆਖਿਆ ਸੀ ਕਿ ਦਲਜਿੰਦਰ ਆਉਂਦੀ ਰਹਿੰਦੀ ਆ, ਕਿਤੇ ਉਹ ਤਾਂ ਨਹੀਂ ਲੈ ਗਈ ਸੋਨਾ ਚੁੱਕ ਕੇ, ਤੇ ਤੂੰ ਉਲਟਾ ਨਾ ਮੇਰਾ ਹੀ ਲਾ।
ਜਦੋਂ ਤੁਸੀਂ ਮੈਨੂੰ ਸਕੀਮ ਦਿੱਤੀ ਆ, ਜਦੋਂ ਨਾ ਵੀ ਤੁਸੀਂ ਦਲਜਿੰਦਰ ਦਾ ਲਿਆ ਸੀ, ਤੇ ਫਿਰ ਮੈਂ ਕਿੱਦਾਂ ਨਾ ਮੰਨਦੀ? ਉਹ ਅਗਲੇ ਪੁੱਛੀ ਜਾਂਦੇ ਸੀ ਬਾਰ-ਬਾਰ, ਤੈਨੂੰ ਕਿਹਨੇ ਕਿਹਾ, ਤੈਨੂੰ ਕਿਹਨੇ ਕਿਹਾ ਵਾ, ਤੇ ਮੈਂ ਫਿਰ ਕਹਿਣਾ ਸੀ, ਝੂਠ ਤੇ ਇਹਦੇ ਵਿੱਚ ਕੁਝ ਵੀ ਨਹੀਂ ਹੈਗਾ, ਸੱਚ ਹੀ ਆ।
ਤੇਰਾ ਤੇ ਕੰਮ ਉਹ ਹੋ ਗਿਆ, ਨੇਕੀ ਕਰ ਤੇ ਛਿੱਤਰ ਖਾ।
ਦਲਜਿੰਦਰ ਫੇਰ ਆ ਗਈ ਆ, ਸੰਦੀਪ ਤੇ ਆਂਦੀ ਚਲ ਗਈ ਆ। ਇਹਨੇ ਬੜਾ ਮੂੰਹ ਜਿਹਾ ਲਮਕਾਇਆ ਵਾ। ਮੈਨੂੰ ਲੱਗਦਾ ਜਾ ਕੇ ਨਾ ਮਗਰ ਵੇਖਣਾ ਹੀ ਪੈਣਾ ਵਾ। ਮੈਂ ਨਾ ਘਰ ਨਹੀਂ ਜਾਣਾ, ਬੂਹੇ 'ਚ ਜਾ ਕੇ ਸੁਣਨੀ ਆ, ਨਾਲੇ ਪਤਾ ਲੱਗ ਜੂਗਾ ਕੀ ਗੱਲ ਹੋਈ ਆ।
ਦੀਦੀ, ਕੀ ਗੱਲ ਹੋਈ ਆ? ਰੋਣ ਕਾਹਤੋਂ ਡੇ ਆ? ਨਾਲੇ ਤੁਸੀਂ ਏਡੀ ਛੇਤੀ ਵਾਪਸ ਆ ਗਏ।
ਸੰਦੀਪ, ਕੀ ਦੱਸਾਂ ਮੈਂ ਮੈਂ ਤੇ ਜਿੱਥੇ ਵੀ ਜਾਂਦੀ ਆ ਨਾ, ਮੇਰੇ ਕਰਮਾਂ 'ਚ ਧੱਕੇ ਹੀ ਆ। ਜੇ ਮੈਂ ਇੱਥੇ ਆਉਂਦੀ ਆ, ਇੱਥੇ ਮੈਨੂੰ ਉਹ ਨਹੀਂ ਜੀਣ ਦਿੰਦੇ ਹੈਗੇ। ਜੇ ਸਹੁਰੇ ਜਾਂਦੀ ਆ ਤੇ ਸਹੁਰੇ ਵੀ ਸਮਝ ਲਾ ਧੱਕੇ ਹੀ ਆ, ਉੱਥੇ ਉਹ ਨਹੀਂ ਟਿਕਣ ਦਿੰਦੀ ਹੈਗੀ।
ਦੀਦੀ, ਮੈਨੂੰ ਗੱਲ ਤੇ ਦੱਸੋ, ਹੋਇਆ ਕੀ ਆ? ਨਾਲੇ ਤੁਸੀਂ ਰੋਣ ਕਿਉਂ ਡਏ ਆ? ਆਹ ਵਾਲੀ ਗੱਲ ਕਿਉਂ ਕਰਨ ਡਏ ਆ ਕਿ ਮੈਨੂੰ ਧੱਕੇ ਹੀ ਪੈਂਦੇ ਆ? ਤੁਹਾਡਾ ਇਹ ਆਪਣਾ ਘਰ ਵਾ, ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਜਾਓ। ਦੀਦੀ, ਅਸੀਂ ਲਵਲੀ ਹੁਣਾਂ ਵਾਂਗੂ ਥੋੜੀ ਕਰਨਾ ਵਾ ਕਿ ਤੁਹਾਨੂੰ ਧੱਕੇ ਮਾਰ ਕੇ ਬਾਹਰ ਕੱਢ ਦੇਣਾ ਵਾ। ਮੈਨੂੰ ਪਹਿਲਾਂ ਗੱਲ ਦੱਸੋ, ਹੋਈ ਕੀ ਆ?
ਹੋਣਾ ਕੀ ਆ ਸੰਦੀਪ, ਘਰ ਗਈ ਸੀ, ਜਾਂਦਿਆਂ ਨੂੰ ਜਿੰਦਾ ਵੱਜਾ ਸੀ ਗੇਟ ਨੂੰ। ਜੇ ਮੈਂ ਮੰਮੀ ਨੂੰ ਫੋਨ ਕਰਕੇ ਪੁੱਛਿਆ ਵੀ ਤੁਸੀਂ ਕਿੱਥੇ ਹੀ ਹੋ, ਤੇ ਉਹ ਮਾਸੀ ਕੋਲ ਗਏ ਆ। ਵੀ ਦੱਸ, ਤੁਸੀਂ ਮੈਨੂੰ ਫੋਨ ਹੀ ਕਰ ਦਿਓ ਘਰੋਂ, ਮੈਂ ਦੱਸ ਕੇ ਵੀ ਆਈ ਸੀ ਵੀ ਮੈਂ ਆ ਜਾਣਾ ਵਾ, ਪਰ ਇਹਨਾਂ ਨੇ ਨਾ ਹੱਦ ਹੀ ਕਰ ਦਿੱਤੀ ਆ। ਜੇ ਜਾਣਾ ਸੀ ਤੇ ਚਾਬੀ ਗਵਾਂਢੀਆਂ ਨੂੰ ਦੇ ਜਾਂਦੇ। ਐਦਾਂ ਪਤਾ ਹੁਣ ਮੈਨੂੰ ਕਿੰਨੀ ਸ਼ਰਮ ਆਈ ਆ ਫੇਰ ਮੁੜ ਕੇ ਆਉਂਦਿਆਂ।
ਦੀਦੀ, ਤੁਸੀਂ ਫਿਕਰ ਨਾ ਕਰੋ, ਇਹ ਵੀ ਤੁਹਾਡਾ ਆਪਣਾ ਘਰ ਵਾ, ਤੁਸੀਂ ਓਪਰਾ ਕਿਉਂ ਸਮਝਣ ਡੇ ਆ?
ਲੈ, ਸੱਸ ਨੇ ਜਿੰਦੇ ਲਾਤੇ ਆ। ਘਰ ਤੇ ਜਦੋਂ ਟਿਕਦੀ ਨਹੀਂ ਆ ਤੇ ਸੱਸ ਨੇ ਜਿੰਦੇ ਹੀ ਲਾਉਣੇ ਆ। ਇਦਾਂ ਕਰਦੀ ਆ, ਰੁਪਿੰਦਰ ਨੂੰ ਜਾ ਕੇ ਦੱਸਨੀ ਆ ਕਿ ਦਲਜਿੰਦਰ ਨੂੰ ਨਾ ਸੱਸ ਉਹਦੀ ਨੇ ਘਰੋਂ ਕੱਢਤਾ ਵਾ। ਅੱਗ ਲਾਉਣੀ ਆ ਜਾ ਕੇ, ਦੱਸਨੀ ਰੁਪਿੰਦਰ ਨੂੰ ਕਿ ਤੈਨੂੰ ਤੇ ਬੜੀਆਂ ਗੱਲਾਂ ਕਰਦੀ ਸੀ ਨਾ, ਹੁਣ ਇਹਨੂੰ ਕਹਿ ਆਪਣਾ ਘਰ ਤੇ ਤੇਰੇ ਕੋਲ ਸਾਂਭਿਆ ਨਹੀਂ ਗਿਆ। ਜਾਨੀ ਆ ਮੈਂ।
ਦੀਦੀ, ਤੁਸੀਂ ਇਦਾਂ ਨਾ ਕਰੋ, ਸਾਡੇ ਮਨ ਨੂੰ ਵੀ ਹੋਰ ਤਰ੍ਹਾਂ ਹੋਣ ਡਿਆ ਵਾ।
ਸੰਦੀਪ, ਉਹ ਨਹੀਂ ਕੋਈ ਗੱਲ ਹੈਗੀ। ਚੱਲ ਮੈਨੂੰ ਉੱਦਾਂ ਕਹਿ ਦਿੰਦੇ ਵੀ ਕੋਈ ਗੱਲ ਨਹੀਂ, ਮੈਂ ਆ ਜਾਣਾ ਵਾ, ਤੂੰ ਇੱਥੇ ਰੁਕ ਜਾ ਕਿਸੇ ਦੇ ਘਰ। ਮੈਨੂੰ ਗਾੜੀਓ ਕਹਿੰਦੇ ਆ ਵੀ ਮੈਂ ਤੇ ਅਜੇ ਪੰਜ ਛੇ ਦਿਨ ਰਹਿਣਾ ਵਾ ਤੇ ਤੂੰ ਵਾਪਸ ਮੁੜ ਜਾ।
ਮੈਨੂੰ ਤੇ ਮਾਸੀ ਦੀ ਸਮਝ ਨਹੀਂ ਆਉਂਦੀ ਕਿ ਮਾਸੀ ਕਿਉਂ ਕਰਦੇ ਤੁਹਾਡੇ ਨਾਲ ਇਦਾਂ।
ਮੈਨੂੰ ਤੇ ਆਪ ਨਹੀਂ ਸਮਝ ਲੱਗਦੀ ਸੰਦੀਪ, ਤੇਰੇ ਸਾਹਮਣੇ ਜੇ ਮੈਂ ਇੱਥੇ ਚੰਗੀ ਰਹਿਨੀ ਆ ਤੇ ਮੈਂ ਉਹਨਾਂ ਨਾਲ ਮਾੜੀ ਰਹਿੰਦੀ ਹੋਊਂਗੀ?
ਜੇ ਮਾਸੀ ਨੇ ਜਾਣਾ ਵੀ ਸੀ ਤੇ ਤੁਹਾਨੂੰ ਫੋਨ ਕਰਕੇ ਦੱਸ ਦਿੰਦੇ, ਤੁਸੀਂ ਇੱਥੋਂ ਹੀ ਨਾ ਜਾਂਦੇ।
ਚਲੋ ਕੋਈ ਨਹੀਂ ਦੀਦੀ, ਫਿਰ ਕੀ ਹੋਇਆ, ਇਹ ਵੀ ਤਾਂ ਤੁਹਾਡਾ ਆਪਣਾ ਹੀ ਘਰ ਵਾ। ਆਪਾਂ ਕਿਹੜੇ ਕਦੇ ਮੱਥੇ ਵੱਟ ਪਾਏ ਆ। ਦੀਦੀ ਤੇ ਜਦੋਂ ਤੁਸੀਂ ਚਲ ਗਏ ਨਾ, ਤਾਂ ਵੀ ਤੁਹਾਡੇ ਬੜਾ ਹੀ ਕੰਡੇ ਸੀ ਕਿ ਦੀਦੀ ਚਲ ਗਏ ਆ ਤੇ ਜੀ ਜਿਹਾ ਨਹੀਂ ਲੱਗਣ ਡਿਆ, ਵਾਹਵਾ ਰੌਣਕ ਲੱਗੀ ਸੀ ਤੁਹਾਡੇ ਨਾਲ।
ਸਿੰਮੀ, ਉਹ ਤੇ ਗੱਲ ਠੀਕ ਆ, ਮੈਨੂੰ ਵੀ ਪਤਾ ਵਾ ਵੀ ਇਹ ਮੱਥੇ ਵੱਟ ਨਹੀਂ ਪਾਉਂਦੇ ਹੈਗੇ। ਉਧਰ ਰੁਪਿੰਦਰ ਨੂੰ ਪਤਾ ਲੱਗ ਗਿਆ ਨਾ ਵੀ ਇਹ ਫੇਰ ਆ ਗਈ ਆ, ਤੇ ਉਹਨੇ ਵੇਖੀ ਬੱਤੀ ਬੱਤੀ ਗੱਲਾਂ ਕਰਨੀਆਂ ਵਾਂ।
ਦੀਦੀ, ਤੁਸੀਂ ਕਿਹੜਾ ਉਹਨਾਂ ਘਰ ਜਾਣਾ ਵਾ, ਰਹਿਣਾ ਤੇ ਤੁਸੀਂ ਇੱਥੇ ਹੀ ਆ, ਉਹਨੂੰ ਕੀ ਲੋੜ ਆ ਗੱਲਾਂ ਕਰਨ ਦੀ?
ਭਾਵੇਂ ਸਿੰਮੀ ਮੈਂ ਇੱਥੇ ਹੀ ਰਹਿਨੀ ਆ ਨਾ, ਪਰ ਉਹਨੂੰ ਨਾ ਜ਼ਿਆਦਾ ਤਕਲੀਫ ਹੁੰਦੀ ਆ ਇੱਥੇ ਰਹਿਣ ਨਾਲ।
ਪਤਾ ਨਹੀਂ ਉਹਨੂੰ ਕੀ ਗੱਲ ਵਾ।
ਉਹਦੀ ਗੱਲ ਛੱਡੋ ਤੁਸੀਂ, ਤੁਸੀਂ ਕੋਈ ਵੀ ਟੈਨਸ਼ਨ ਨਹੀਂ ਲੈਣੀ। ਭਾਜੀ ਤੁਹਾਡੇ ਆਉਂਦੇ ਆ ਨਾ, ਤੇ ਮੈਂ ਉਹਨਾਂ ਨਾਲ ਗੱਲ ਕਰਦੀ ਆ ਕਿ ਤੁਸੀਂ ਮਾਸੀ ਨੂੰ ਫੋਨ ਕਰੋ ਤੇ ਮਾਸੀ ਨੂੰ ਸਮਝਾਓ।
ਸਮਝਾਉਣ ਦਾ ਕੋਈ ਫਾਇਦਾ ਨਹੀਂ ਆ ਉਹਨੂੰ, ਅੱਗੇ ਵੀ ਸਮਝਾ ਕੇ ਆਇਆ ਹੀ ਆ।
ਚਲੋ ਕੋਈ ਗੱਲ ਨਹੀਂ। ਸਿੰਮੀ, ਮੈਂ ਚਾਹ ਬਣਾ ਕੇ ਲਿਆਉਣੀ ਆ।
ਫੋਨ ਤੇ ਮੈਂ ਕਰਤਾ ਰੁਪਿੰਦਰ ਨੂੰ, ਆਉਣ ਹੀ ਵਾਲੀ ਆ। ਜੀਤ ਮੇਰਾ ਕਰਦਾ ਨੀ ਇਹਨੂੰ ਕਵਾਉਣ ਨੂੰ। ਜਿੰਨੀ ਇਹਨੇ ਮੇਰੀ ਬੇਇੱਜ਼ਤੀ ਕੀਤੀ ਆ ਨਾ, ਜਿੰਨਾ ਚਿਰ ਮੈਂ ਇਹਨਾਂ ਘਰ ਅੱਗ ਨਾ ਨਾ ਲਾਵਾਂ, ਓਨਾ ਚਿਰ ਮੈਨੂੰ ਨਾ ਚੈਨ ਨਹੀਂ ਆਉਂਦਾ। ਆ ਗਈ ਰੁਪਿੰਦਰ?
ਆਉਣਾ ਹੀ।
ਬਹਿ ਜਾਓ। ਕੀ ਕਰਦੀ ਆਈ ਆ?
ਕਰਨਾ ਕੀ ਆ, ਬਸ ਇਹੋ ਕੰਮ ਕੁਮ ਹੀ ਕਰਕੇ ਆਈ ਆ।
ਅੱਛਾ, ਤੇ ਪਤਾ ਲੱਗਾ ਉਧਰ ਕੁਛ?
ਨਹੀਂ, ਮੈਨੂੰ ਤਾਂ ਕੁਝ ਨਹੀਂ ਪਤਾ ਲੱਗਾ। ਕਿਉਂ?
ਤੈਨੂੰ ਕਿੱਥੋਂ ਲੱਗਣਾ ਵਾ, ਫੇਰ ਕਹਿਣਾ ਗਵਾਂਢਣ ਦੱਸਦੀ ਆ।
ਦੱਸੋ ਤਾਂ ਸਹੀ ਗੱਲ ਕੀ ਆ, ਫੇਰ ਹੀ ਪਤਾ ਲੱਗੂਗਾ।
ਦੱਸਣਾ ਮੈਂ ਤਾਂ ਵਾ, ਫੇਰ ਤੂੰ ਮੇਰਾ ਨਾਂ ਨਹੀਂ ਲਾਉਣਾ ਕਿ ਗਵਾਂਢਣ ਚੁਗਲੀਆਂ ਕਰਦੀ ਆ।
ਓ ਦੀਦੀ, ਕੀ ਐਵੇਂ ਬੁਝਾਰਤਾਂ ਪਾਈ ਜਾਂਦੇ ਆ? ਗੱਲ ਕਿਤੇ ਹੋਇਆ ਬੰਦੇ ਦੇ ਮੂੰਹੋਂ ਨਿਕਲ ਹੀ ਜਾਂਦੀ ਕਿਸੇ ਵੇਲੇ, ਉਹ ਵੀ ਗੁੱਸੇ ਦੇ ਵਿੱਚ। ਮੈਂ ਕਿਹੜਾ ਜਾਣ ਕੇ ਦੱਸਿਆ ਕਿਸੇ ਨੂੰ ਕੁਛ? ਐਵੇਂ ਇਦਾਂ ਦੀਆਂ ਗੱਲਾਂ ਨਾ ਹੁਣ ਕਰੀ ਜਾਓ। ਉਹ ਗੱਲ ਨੂੰ ਭੁਲਾ ਕੇ ਨਾ ਤੇ ਮੈਨੂੰ ਗੱਲ ਦੱਸੋ ਵੀ ਗੱਲ ਹੈ ਕੀ ਆ।
ਕਰਤਾ ਹੀ ਉਹਨੂੰ ਘਰੋਂ।
ਕਿਹਨੂੰ ਕੱਢਦਾ ਵਾ, ਗੱਲ ਤੇ ਦੱਸੋ ਸਾਰੀ।
ਦਲਜਿੰਦਰ ਨੂੰ।
ਦਲਜਿੰਦਰ ਨੂੰ?
ਆਹੋ।
ਉਹ ਕਿੱਦਾਂ?
ਸੱਸ ਉਹਦੀ ਨੇ ਘਰ ਰੱਖਿਆ ਨਹੀਂ, ਲੜ ਕੇ ਤੇ ਘਰੋਂ ਕੱਢਿਆ ਉਹਨੂੰ।
ਦੱਸ, ਆ ਚੰਗੀ ਗੱਲ ਹੋਈ ਏ ਭਲਾ? ਉਹਨੂੰ ਕਿੱਦਾਂ ਘਲਾਤਾ ਘਰੋਂ?
ਉੱਥੇ ਰੋਣ ਡਈ ਉਹ ਤੇ ਬੁਸਕਣ ਡਈ ਆ ਪੂਰੀ।
ਨਹੀਂ, ਆ ਚੰਗਾ ਕੰਮ ਵਾ। ਇਹਨੂੰ ਬੰਦਾ ਪੁੱਛੇ ਵੀ ਰਲ ਕੇ ਰਵੇ ਆਪਣੀ ਸੱਸ ਦੇ ਨਾਲ। ਕਿੰਨੇ ਕ ਜਾਣੇ ਆ ਭਲਾ ਉੱਥੇ? ਦੋਵੇਂ ਨਹੁੰ ਸੱਸ ਵਾ, ਘਰ ਵਾਲਾ ਉਦਾਂ ਬਾਹਰ ਵਾ, ਇਹਦੀ ਆਪਸ ਵਿੱਚ ਨਹੀਂ ਬਣਦੀ ਹੈਗੀ।
ਸੱਸ ਨੇ ਤੇ ਕਹਿੰਦੇ ਘਰ ਨਹੀਂ ਵੜਨ ਦਿੱਤਾ, ਜਿੰਦਾ ਲਾਤਾ ਵਾ। ਤੇ ਤੂੰ ਬੜੀ ਉਹਦੀਆਂ ਗੱਲਾਂ ਕਰਨ ਡਈ ਆ, ਤੂੰ ਬੜੀ ਉਹਦੀ ਹੇਜਲੀ ਬਣਦੀ ਆ।
ਹੇਜ਼ਲੀ ਦੱਸ ਮੈਂ ਕਾਹਦੀ ਬਾਨਾ ਵਾਂ? ਮੈਂ ਤੇ ਇਹ ਸੋਚਣ ਦੀ ਆ ਵੀ ਸਾਡੀ ਬੇਇੱਜ਼ਤੀ ਹੋਣ ਦੀ ਆ।
ਬੇਇੱਜ਼ਤੀ ਕੀ ਹੋਣ ਡਈ ਆ? ਜਦੋਂ ਤੈਨੂੰ ਧੱਕੇ ਮਾਰ ਕੇ ਘਰੋਂ ਕੱਢਿਆ, ਤੂੰ ਫੇਰ ਉਹਦੇ ਡਈ ਲਿਹਾਜ਼ ਲੈਣ।
ਕੋਈ ਗੱਲ ਨਹੀਂ, ਹੁਣ ਤੇ ਗੱਲ ਕਰੂੰਗੀ ਚਾਹੀਦੇ ਨਾਲ ਹੀ, ਹੁਣ ਚੁੱਪ ਨਹੀਂ ਕਰਕੇ ਬੈਂਦੀ। ਇਹ ਚੰਗਾ ਕੰਮ ਹੋਇਆ ਸੱਸ ਨੇ ਕੋਈ ਗੱਲਬਾਤ ਕਰਤੀ?
ਸੱਸ ਨੇ ਨਾ ਬੂਹੇ ਚੋਂ ਹੀ ਮੋੜਤਾ ਈ ਉਹ ਬੂਹੇ 'ਚ ਹੀ ਮੋੜਤਾ, ਜਿੰਦਾ ਲਾਤਾ ਘਰ ਨੂੰ।
ਹੈਗੀ ਵੀ ਇਸੇ ਵਈਏ ਜੋਗੀ ਦਾ ਮੈਂ ਲਾਇਆ ਹਿਸਾਬ, ਇਹ ਨਾ ਇੱਥੇ ਆਏ ਕੁਛ ਜ਼ਿਆਦਾ ਹੀ ਮਛਰਦੀ ਆ।
ਨਹੀਂ, ਇਹਨੇ ਮੇਰੀ ਵੀ ਬੇਇੱਜ਼ਤੀ ਕੀਤੀ ਨਾ, ਇਹਨਾਂ ਇੱਦਾਂ ਹੀ ਚਾਹੀਦਾ ਸੀ।
ਹੱਦ ਹੀ ਹੋਈ ਆ ਕਿਤੇ, ਮੈਂ ਨਹੀਂ ਬੰਦਾ ਹੋਇਆ ਕਿਤੇ ਰਹਿ ਲਿਆ ਕਿਤੇ ਪੰਜ ਛੇ ਦਿਨ, ਜਦੋਂ ਮੂੰਹ ਚੁੱਕਿਆ ਬਸ ਇੱਥੇ। ਕੋਈ ਲਿਮਟ ਹੁੰਦੀ ਰਹਿਣ ਦੀ, ਪੇਕੇ ਜਾਂਦੀਆਂ ਵੀ ਆ ਕੁੜੀਆਂ, ਕਿਹੜੀਆਂ ਨਹੀਂ ਜਾਂਦੀਆਂ।
ਇਹ ਨੋਖੀ ਆ।
ਇੱਕ ਉਹੋ ਜਿਹੇ ਉਹ ਆ ਜਿਹੜੇ ਝੱਟ ਸਾਂਭ ਕੇ ਤੇ ਬਹਿ ਜਾਂਦੇ ਆ। ਮੈਂ ਤਾਂ ਹੀ ਤੇ ਮੂੰਹ ਨਹੀਂ ਲਾਉਂਦੀ ਹੁਣ ਇਹਨੂੰ।
ਉਹਨਾਂ ਨੂੰ ਪਤਾ ਨਹੀਂ ਕੀ ਦਿੰਦੀ ਆ, ਝੱਟ ਹੀ ਘਰ ਰੱਖ ਲੈਂਦੇ ਆ।
ਦੇਣਾ ਦੂਣਾ ਕੀ ਆ, ਤੁਹਾਨੂੰ ਕੀ ਪਤਾ, ਜੋ ਪੈਸਾ ਧੇਲਾ ਵਾ ਸਾਰਾ ਤੇ ਸੰਭੀ ਜਾਂਦੀ ਹੈ।
ਤੇ ਹੋਰ ਇਹਨੇ ਕੀ ਕਰਨਾ ਵਾ?
ਹੋਰ ਕੋ ਖਵਾਲਦੀ ਰੋਟੀਆਂ ਮੈਨੂੰ ਪਤਾ ਨਹੀਂ।
ਤਾਂ ਹੀ ਤੇ ਫਿਰ ਸੱਸ ਨਾਲ ਬਣਦੀ ਨਹੀਂ ਇਹਦੀ।
ਨਾ।
ਆਹੋ।
ਰੋਟੀਆਂ ਇਦਾਂ ਕੌਣ ਖਵਾਲਦਾ, ਨਾਲ ਖਵਾਲੀਆਂ ਜਾਂਦੀਆਂ?
ਨਾ ਨਾ, ਕੋਈ ਵੀ ਨਹੀਂ ਖਵਾਲਦਾ।
ਨਾ, ਉਹ ਨੋਟ ਮਿਲਦੇ ਹੀ ਤਾਂ ਕਰਕੇ।
ਤਾਂ ਹੀ
ਤੇ ਕੋਈ ਨਹੀਂ, ਕਰੀ ਜਾਵੇ, ਹੁਣ ਜਾਊਂਗੀ ਤਾਂ ਸਹੀ ਇੱਕ ਵਾਰ।
ਤਾਂਹੋ ਤੈਨੂੰ ਮੈਂ ਦੱਸਿਆ ਵਾ, ਤੂੰ ਨਾ ਇੱਕ ਵਾਰੀ ਜਾ, ਉਹਦੀ ਚੰਗੀ ਤਰ੍ਹਾਂ ਬੇਇੱਜ਼ਤੀ ਕਰਕੇ ਆ।
ਕੋਈ ਗੱਲ ਨਹੀਂ ਦੀਦੀ, ਹੁਣ ਤਾਂ ਮੈਂ ਪੱਕਾ ਜਾਊਂਗੀ ਤੇ ਪੁੱਛ ਕੇ ਆਉਂਦੀ ਆ ਵੀ ਇਹ ਚੰਗਾ ਕੰਮ ਵਾ, ਕਿਉਂ ਸਾਡਾ ਨੱਕ ਵਢਾਉਂਦੀ ਪਿੰਡ ਦੇ ਵਿੱਚ।
ਹੁਣ ਜਾਏਗੀ ਨਾ ਤੇ ਉਹਨਾਂ ਦੀ ਬੇਇੱਜ਼ਤੀ ਚੰਗੀ ਤਰ੍ਹਾਂ ਕਰਕੇ ਆਈ, ਤੇ ਸੰਦੀਪ ਦੀ ਵੀ ਕਰੀ, ਉਹ ਵੀ ਬੜੀ ਮਛਰੀ ਫੈਂਡੀ ਆ, ਚਾਰ ਪੈਸੇ ਕੀ ਉਹਦੇ ਕੋਲ ਆ ਗਏ ਆ।
ਕੋਈ ਗੱਲ ਨਹੀਂ, ਮੈਨੂੰ ਇੱਕ ਵਾਰ ਜਾ ਲੈਣ ਦਿਓ, ਵੇਖਿਓ ਸਹੀ ਕਿੱਦਾਂ ਦੋਵਾਂ ਦੀ ਨੇਰੀ ਲਿਆਉਣੀ ਆ, ਇੱਕ ਦੀ ਨਹੀਂ ਲਿਆਉਣੀ। ਇੱਕ ਬਹੁਤੀਆਂ ਗੱਲਾਂ ਆਉਣ ਡੈ ਪਈਆਂ ਸੰਦੀਪ ਨੂੰ ਵੀ ਹੁਣ।
ਨਹੀਂ ਨਹੀਂ, ਬਹੁਤੀਆਂ ਹੀ, ਉਹ ਤੇ ਮੱਛੜੀ ਬੜੀ ਜਾਣ ਡਈ ਤੇ।
ਪਤਾ ਨਾ ਗੱਲ ਕੀ ਆ, ਹੁਣ ਕੰਮ ਜੂ ਮਿਲ ਗਿਆ ਉਹਨੂੰ।
ਉਹ ਤੇ ਮੱਛਰੀ ਬੜੀ ਫੈਂਡੀ ਆ, ਚਾਰ ਪੈਸੇ ਕੀ ਆ ਗਏ ਆ? ਪੈਸੇ ਕਦੀ ਵੇਖੇ ਹੁੰਦੇ ਤੇ ਫੇਰ ਹੀ ਨਾ।
ਤਾਂ ਹੀ ਤੇ ਗੱਲਾਂ ਆਉਂਦੀਆਂ, ਅੱਗੇ ਨਹੀਂ ਸੀ ਗੱਲ ਕਰਦੀ ਕੋਈ।
ਨਾ ਹੁਣ ਤੇ ਕਿਤੇ ਉਹ ਤੂਫਾਨ ਬਣੀ ਆ ਪੂਰੀ।
ਨਾ ਚਲੋ ਕੋਈ ਗੱਲ ਨਹੀਂ, ਕਰ ਲੈ ਕਿੰਨੀਆਂ ਕਰਨੀਆਂ ਵਾ, ਜਾਨੀ ਆ ਹੁਣ ਉਧਰ।
ਚੱਲ ਚੱਲ ਜਾ, ਜਿਹੜੀ ਕਰਕੇ ਆਈ ਚੰਗੀ ਤਰ੍ਹਾਂ।
ਨਾ।
ਇਹ ਹੁਣ ਚੱਲੀ ਆ, ਇਹਨੇ ਜਾ ਕੇ ਬੋਲਣਾ ਵਾ, ਅੱਗੇ ਉਹ ਕਿਹੜੀਆਂ ਘੱਟ ਵਾ। ਚਲੋ ਮੈਂ ਇਹੋ ਚਾਹੁੰਦੀ ਆ ਇਹਨਾਂ ਦੇ ਘਰ ਲੜਾਈ ਇਦਾਂ ਹੀ ਲੱਗੀ ਰਵੇ।
ਆ ਲੈ,
ਸਰਪੰਚ ਸਾਹਿਬ।
ਉਹ ਬੱਲੇ ਦਲਜੀਤ ਸਿੰਘ, ਕਿੱਦਾਂ, ਠੀਕ ਠਾਕ?
ਹਾਂਜੀ ਵੀਰੇ, ਤੁਸੀਂ ਸੁਣਾਓ?
ਵਧੀਆ ਵਧੀਆ। ਹੋਰ?
ਆ ਸ਼ੈੱਡ ਬੜੀ ਵਧੀਆ ਬਣਾ ਲਈ ਜੇ।
ਉਹ ਬਣਾਉਣੀ ਸੀ ਯਾਰ, ਡੰਗਰਾਂ ਦਾ ਬੜਾ ਔਖਾ ਸੀ ਕੰਮ।
ਹਾਂਜੀ।
ਤੇ ਮੈਂ ਸੋਚਿਆ, ਮੈਂ ਕਿਹਾ ਯਾਰ ਹੁਣ ਡੇ ਤੇ ਹੈਗੇ ਆ ਕਰਨ, ਤੇ ਸ਼ੈੱਡ ਪਾ ਦਿੰਨੇ ਆ ਹਨਾ।
ਨਹੀਂ, ਆਹ ਤਾਂ ਵਧੀਆ ਹੋ ਗਿਆ ਉਹਦੇ। ਆਹ ਤੂੜੀ ਦਾ ਇੱਧਰਲੇ ਪਾਸੇ।
ਓਏ ਆਹੋ, ਆ ਬਰਾਂਡਾ ਬਣਾ ਲਿਆ, ਮੈਂ ਕਿਹਾ ਚੱਲ ਤੂੜੀ ਤਾੜੀ ਰੱਖਣ ਨੂੰ ਵਾ ਵਧੀਆ ਨਾਲੇ ਥਾਂ।
ਨਹੀਂ ਵਧੀਆ, ਇਹਦੇ ਤੇ ਪੰਜ ਜਿੰਨੀਆਂ ਮਰਜ਼ੀ ਟਰਾਲੀਆਂ ਪਾਈ ਜਾਓ।
ਹੋਰ ਇੱਥੇ ਲੈਂਟਰ ਵਾ, ਇੱਧਰ ਸ਼ੈੱਡ ਵਾ, ਮੈਂ ਕਿਹਾ ਚੱਲ ਚੱਲ ਜੂਗਾ ਕੰਮ।
ਹਾਂਜੀ। ਨਹੀਂ, ਵਧੀਆ ਹੋ ਗਿਆ ਕੰਮ ਨਾ।
ਹੋਰ ਸੁਣਾਓ ਕਿੱਦਾਂ?
ਵਧੀਆ ਬਈ, ਠੀਕ ਠਾਕ।
ਆਓ ਉੱਥੇ ਘਰ ਜਾਂਦੇ ਆ, ਜਾਓ।
ਉਹ ਨਹੀਂ ਨਹੀਂ, ਫੋਨ ਕਰਨ ਡੇ ਸੀ।
ਹਾਂ, ਫੋਨ ਮੈਂ ਕਰਨਾ ਸੀ, ਤੇਰੇ ਨਾਲ ਕਰਨੀ ਸੀ ਗੱਲ ਇੱਕ।
ਹਾਂਜੀ ਹਾਂਜੀ।
ਮੈਂ ਕਹਿ ਰਿਹਾ ਸੀਗਾ ਵੀ ਮਸ਼ੀਨ ਦਾ ਤੇ ਆਪਣਾ ਹੁਣ ਕੰਮ ਨਿਬੜ ਗਿਆ ਤੇਰਾ, ਹੈ ਕਿ ਨਹੀਂ?
ਹਾਂਜੀ ਹਾਂਜੀ।
ਤੇ ਹੁਣ ਗੱਡੀ ਦਾ ਵੀ ਕੋਈ ਨਾ ਕੋਈ ਨਾ ਹੱਲ ਕੱਢ ਲਾ।
ਠੀਕ ਹੈ?
ਠੀਕ ਹੈ ਜੀ।
ਆਹ ਤੇਰਾ ਵਧੀਆ ਸਗੋਂ ਜਿਹੜਾ ਤੂੰ ਐਗਰੀਮੈਂਟ ਕੀਤਾ ਨਾ ਤਿੰਨ ਸਾਲ ਦਾ ਪੱਕਾ ਹੀ, ਤੇ ਤੈਨੂੰ ਹੁਣ ਤੇ ਟੈਨਸ਼ਨ ਲੈਣ ਦੀ ਕੋਈ ਲੋੜ ਹੀ ਨਹੀਂਗੀ, ਹਨਾ?
ਹਾਂਜੀ ਹਾਂਜੀ, ਇਹ ਤੇ ਗੱਲ ਹਾਂਜੀ
ਤੇ ਬਾਕੀ ਉੱਦਾਂ ਵੀ ਚਲੋ ਮਹਾਰਾਜ ਨੇ ਬੜੀ ਦੇਰ ਤੇ ਬਖਸ਼ਿਸ਼ ਕੀਤੀ ਆ, ਹੁਣ ਵਧੀਆ, ਨਾਲੇ ਮਿਹਨਤ ਨੂੰ ਫਲ ਮਿਲਣਾ ਹੀ ਸੀਗਾ, ਹਨਾ?
ਹਾਂਜੀ, ਇਹ ਤੇ ਗੱਲ ਹੈਗੀ।
ਤੇ ਮੈਂ ਸੋਚਣ ਡਿਆ, ਮੈਂ ਕਿਹਾ ਦਲਜੀਤ ਨਾਲ ਇੱਕ ਵਾਰੀ ਗੱਲ ਕਰਾਂ ਵੀ ਇਹ ਕੰਮ ਜ਼ਰੂਰ ਕਰ ਹੁਣ ਯਾਰ ਗੱਡੀ ਵਾਲਾ।
ਹਾਂਜੀ ਸਰਪੰਚ ਸਾਹਿਬ, ਘਰ ਵੀ ਨਾ ਇਹੋ ਗੱਲ ਹੋਣ ਡਈ, ਸਾਂਢੂ ਮੇਰੇ ਦਾ ਫੋਨ ਆਇਆ ਹੈ ਮੈਨੂੰ, ਉਹਨੇ ਵੀ ਇਹੋ ਗੱਲ ਕਹੀ ਸੀ, ਮਸ਼ੀਨ ਤੇ ਤੁਸੀਂ ਪਾ ਲਈ ਆ, ਨਾਲੇ ਕਦੀ ਗੱਡੀ ਦਾ ਵੀ ਕਰ ਲਓ। ਤੇ ਮੈਂ ਵੀ ਹੁਣ ਸੋਚਣ ਡਿਆ ਵਾਂ ਵੀ ਟਿੱਪਰ ਲੈ ਹੀ ਲੈਣਾ ਇੱਕ ਅੱਧਾ।
ਹੂੰ ਇਹੋ ਤੇ ਗੱਲ ਮੈਂ ਕਹਿਣ ਡਿਆ ਵਾਂ, ਆਪਣੀ ਚੀਜ਼ ਹੋਏ ਦਾ ਵਾਧਾ ਬੜਾ ਵਾ, ਜਦੋਂ ਮਰਜ਼ੀ ਚਲਾਓ, ਜਦੋਂ ਮਰਜ਼ੀ ਰੋਕੋ।
ਹਾਂਜੀ ਹਾਂਜੀ
ਹੁਣ ਚਲੋ ਬੰਦੇ ਤੇ ਭਾਵੇਂ ਦੂਜੇ ਤੁਹਾਡੇ ਆਪਣੇ ਹੀ ਨੇ ਗੱਡੀਆਂ ਵਾਲੇ, ਪਰ ਫਿਰ ਵੀ ਹੈ ਤੇ ਤਰਲਾ ਹੀ ਆ ਨਾ, ਪੁੱਛ ਕੇ ਹੀ ਆ ਨਾ ਕਿਸੇ ਨੂੰ, ਹਨਾ?
ਹਾਂਜੀ, ਆਹੋ ਇਹ ਤੇ ਗੱਲ ਹੋ ਜਾਂਦੀ ਆ। ਉਦਾਂ ਇਹ ਆ ਵੀ ਉਹਨਾਂ ਨੂੰ ਵੀ ਹੁੰਦਾ ਵਾ ਕਿ ਸਾਡੇ ਵੀ ਟਿੱਪਰ ਚੱਲਦੇ ਰਹਿਣ ਤੇ ਮੇਰੀ ਮਸ਼ੀਨ ਚੱਲਦੀ ਰਹਿਣ ਦੀ।
ਹਾਂ ਬਿਲਕੁਲ। ਤੇ ਇਹ ਆ ਵੀ ਚਲੋ ਹੁਣ ਜਦੋਂ ਕੰਮ ਹੀ ਇਹ ਕਰਨਾ, ਤੇ ਨਾਲੇ ਮਹਾਰਾਜ ਨੇ ਹੁਣ ਬਾਂਹ ਫੜੀ ਆ, ਹੁਣ ਕਰੀ ਜਾ ਕੰਮ ਜਿਹੜੇ ਕਰਨੇ ਆ।
ਹਾਂਜੀ ਹਾਂਜੀ। ਨਹੀਂ ਨਹੀਂ, ਗੱਡੀ ਵੇਖਣ ਜਾਣਾ ਵਾ ਤੇ ਕੋਈ ਨਾ, ਤੁਹਾਨੂੰ ਮੈਂ ਨਾਲ ਲੈ ਜਾਊਂਗਾ।
ਠੀਕ ਆ, ਠੀਕ ਆ। ਤੁਸੀਂ ਦੱਸਿਓ ਬਾਕੀ ਕੋਈ ਸੇਵਾ ਹੋਏਗੀ ਮੇਰੇ ਲਈ ਕੋਈ ਵੀ ਦੱਸਿਓ, ਠੀਕ ਆ?
ਠੀਕ ਹੈ ਠੀਕ ਹੈ ਹਾਂਜੀ।
ਆ ਝਗੜਾ ਨਹੀਂ ਇਹ ਗੱਲ ਤੋਂ।
ਨਾ ਨਾ ਝਗਣਾ ਕਿਉਂ ਭਾਈ?
ਤੇ ਨਾਲੇ ਚਲੋ ਕੋਈ ਗੱਲ ਨਹੀਂ, ਵਧੀਆ ਕਰੋ ਯਾਰ, ਅਸੀਂ ਤੇ ਖੁਸ਼ ਹਾਂ ਵੀ ਬੰਦੇ ਸਾਡੇ ਤਰੱਕੀ ਕਰਨ ਡੇ ਆ, ਹਨਾ?
ਹਾਂਜੀ, ਵੇਖ ਲਓ ਵੀ ਤੁਸੀਂ ਖੁਸ਼ ਹੋਣ ਡੇ ਹੋ ਤੇ ਜਿਹੜੇ ਆਪਣੇ ਆ ਉਹ ਸਰੀ ਜਾਣ ਡੇ।
ਯਾਰ ਸਾੜਾ ਵੀ ਆਪਣਿਆਂ ਨੂੰ ਹੁੰਦਾ ਵਾ, ਹੈਂ? ਬੇਗਾਨਾ ਬੰਦਾ ਦੱਸ ਉਹਨੂੰ ਕੀ ਲੋੜ ਵਾ ਬੇਗਾਨੇ ਬੰਦੇ ਨੂੰ ਸੜਨ ਦੀ, ਠੀਕ ਹੈ?
ਹਾਂਜੀ ਹਾਂਜੀ,
ਆਪਣਾ ਹੀ ਹਮੇਸ਼ਾ ਚਾਹੂੰਗਾ ਵੀ ਮੇਰੇ ਤੋਂ ਕੋਈ ਤਾਂਹ ਨਾ ਚੱਲ ਜੇ।
ਇਹੋ ਹੀ ਗੱਲ ਆ। ਮੈਂ ਤੇ ਵੇਖ ਲਾ ਚਾਹੁੰਦਾ ਵਾਂ ਵੀ ਲਵਲੀ ਵੀ ਠੀਕ ਹੋ ਜੇ ਤੇ ਆਪਣੀ ਕਿਤੇ ਡਿਊਟੀ ਜਾਣ ਡਵੇ ਫੇਰ। ਚਲੋ ਬੰਦਾ ਸਸਪੈਂਡ ਹੀ ਕੀਤਾ ਵਾ, ਫਿਰ ਬਹਾਲ ਹੋ ਹੀ ਜਾਂਦਾ ਬੰਦਾ।
ਹੂੰ ਪਰ ਬੰਦਾ ਆਪ ਵੀ ਚਾਹਵੇ ਫੇਰ ਹੀ ਹੈ ਨਾ, ਹੁਣ ਉਹ ਤੇ ਚਾਹੁੰਦਾ ਨਹੀਂਗਾ।
ਹਾਂਜੀ ਹਾਂਜੀ। ਬੜਾ ਸਮਝਾ ਕੇ ਵੇਖ ਲਿਆ ਸਰਪੰਚ ਸਾਹਿਬ, ਕਦੀ ਕਿਤੋਂ ਗਲੀਆਂ ਚੁੱਕੀ ਦਾ ਵਾ, ਕਦੀ ਕਿਤੋਂ ਚੁੱਕੀ ਦਾ ਵਾ।
ਉਹ ਅਸੀਂ ਵੇਖੀਦਾ ਵਾ ਯਾਰ, ਸਾਨੂੰ ਬੜਾ ਤਰਸ ਆਉਂਦਾ ਵਾ, ਪਰ ਹੁਣ ਜੇ ਅਸੀਂ ਕਹੀਏ ਤੇ ਫਿਰ ਗਲ ਪੈਂਦਾ ਹੀ ਅੱਗੋਂ ਵੀ ਤੁਹਾਨੂੰ ਕੀ ਲੋੜ ਆ ਮੇਰੇ ਘਰ 'ਚ ਗੱਲਬਾਤ ਕਰਨ ਦੀ।
ਹਾਂਜੀ, ਉਹੀ ਉਹੀ ਗੱਲ ਆ, ਮੈਂ ਪਰਸੋਂ ਇਹ ਚੁੱਕ ਕੇ ਲਿਆਇਆ ਸੀ, ਜਿਹੜੀ ਤੁਸੀਂ ਗੱਲ ਕਹਿੰਦੇ ਹੋ ਉਦਾਂ ਹੀ ਅੱਗੇ ਉਹ ਬੋਲਦਾ ਵਾ।
ਬੜਾ ਮਾੜਾ ਕੰਮ ਹੋ ਗਿਆ। ਚੱਲ ਯਾਰ ਉਹਦੀ ਕਿਸਮਤ ਉਹਦੇ ਨਾਲ, ਤੂੰ ਉਹਦੀ ਗੱਲ ਛੱਡ।
ਹਾਂਜੀ ਹਾਂਜੀ।
ਮੈਂ ਤੇ ਮੇਰੇ ਦਿਮਾਗ 'ਚ ਆਉਂਦੀ ਸੀ ਗੱਲ, ਮੈਂ ਕਿਹਾ ਯਾਰ ਦਲਜੀਤ ਨੂੰ ਸੱਦਣਾ ਵਾ ਤੇ ਨਾਲੇ ਆ ਜੁਗਾੜ ਵੇਖ ਜਾਂਦਾ ਤੇ ਨਾਲੇ ਗੱਲ ਕਰਨਾ ਉਹਦੇ ਨਾਲ, ਹੈਂ?
ਨਹੀਂ ਨਹੀਂ, ਆਹ ਤੁਸੀਂ ਵਧੀਆ ਕੀਤਾ ਵਾ, ਜਿਹੜੀ ਤੁਸੀਂ ਸਲਾਹ ਦਿੱਤੀ ਹੈ ਨਾ, ਇਹ ਵੀ ਮੈਂ ਕੰਮ ਕਰ ਹੀ ਲੈਣਾ ਵਾ।
ਠੀਕ ਵਾ? ਹਾਂ ਆ ਨਾਲੇ ਘਰ ਚਲੀਏ, ਚਾਹ ਪਾਣੀ ਪੀਣੇ ਆ ਜਾਏਗਾ, ਹੈਂ?
ਚਲੋ ਚੱਲਦੇ ਹਾਂ।
ਆ ਜਾ।
ਮੇਰੀ ਗੱਲ ਸੁਣ, ਮੂੰਹ ਚੁੱਕਿਆ ਤੇ ਇੱਥੇ ਆ ਕੇ ਤੁਸੀਂ ਬਹਿ ਜਾਂਦੇ ਆ, ਥੋੜੀ ਬਹੁਤੀ ਇੱਜ਼ਤ ਰਹਿਣ ਦੇਣੀ ਆ ਕਿ ਨਹੀਂ ਸਾਡੀ ਪਿੰਡ ਵਿੱਚ?
ਰੁਪਿੰਦਰ, ਹੋਇਆ ਕੀ ਆ? ਕਿੱਦਾਂ ਬੋਲਣ ਡਈ ਤੂੰ ਦੀਦੀ ਨੂੰ?
ਹੋਣਾ ਕੀ ਆ, ਸਾਰੀਆਂ ਗੱਲਾਂ ਦਾ ਤੁਹਾਨੂੰ ਵੀ ਪਤਾ ਵਾ, ਇੰਨੇ ਨਿਆਣੇ ਨਾ ਬਣਿਆ ਕਰੋ।
ਨਹੀਂ, ਅੱਗੇ ਬਹੁਤ ਇੱਜ਼ਤ ਵਾ ਤੇਰੀ ਪਿੰਡ ਦੇ ਵਿੱਚ। ਗੱਲ ਕੀ ਹੋਈ ਆ?
ਮੈਂ ਤੁਹਾਡੀ ਦੀ ਗੱਲ ਕਰਨ ਦੀ ਆ ਵੀ ਜਿਹੜੀ ਮਾੜੀ ਮੋਟੀ ਹੈਗੀ ਉਹ ਵੀ ਤੁਸੀਂ ਰਹਿਣ ਦੇਣੀ।
ਨਹੀਂ, ਗੱਲ ਕੀ ਆ? ਗੱਲ ਦੱਸ ਮੈਨੂੰ ਪਹਿਲਾਂ।
ਹੁਣ ਸੱਸ ਨੇ ਰੱਖਿਆ ਨਹੀਂ ਉੱਥੇ, ਕੱਢਤੀ ਆ।
ਕਿਉਂ ਰੱਖਿਆ ਕਿਉਂ ਨੀ ਸੱਸ ਨੇ? ਕੀ ਗੱਲ ਆ? ਸਾਰੇ ਤੇਰੇ ਵਰਗੇ ਹੋ ਗਏ?
ਨਹੀਂ, ਮੈਨੂੰ ਤਾਂ ਲੱਗਣ ਡਿਆ ਵੀ ਕੱਢਤੀ ਆ।
ਨਾਲੇ ਨਾ ਦੀਦੀ ਸਾਡੇ ਘਰ ਆਏ ਆ, ਤੁਹਾਨੂੰ ਕੁਝ ਹੋਣ ਡਿਆ ਵਾ?
ਰਹਿਣ ਨੂੰ ਭਾਵੇਂ ਇੱਥੇ ਸੌ ਵਾਰ ਰਹੀ ਜਾਵੇ, ਪਰ ਕੋਈ ਢੰਗ ਹੁੰਦਾ ਆਉਂਦਾ। ਇਹ ਥੋੜਾ ਵਾ ਸੱਸ ਨਾਲ ਲੜ ਪਏ ਤੇ ਇੱਥੇ ਆ ਗਏ।
ਦੀਦੀ ਤੁਹਾਡੇ ਘਰ ਜਾਣ ਡੇ ਆ ਜਾਂ ਤੁਹਾਡੇ ਘਰੋਂ ਖਾਣ ਡੇ ਆ? ਨਾਲੇ ਮੈਨੂੰ ਇਹ ਗੱਲ ਦੱਸੋ, ਤੁਹਾਨੂੰ ਕਿਹਨੇ ਦੱਸਿਆ ਵਾ ਕਿ ਦੀਦੀ ਨੂੰ ਨਾ ਸੱਸ ਨੇ ਕੱਢਿਆ ਵਾ?
ਦੱਸਣ ਵਾਲੇ ਨਾ ਦੱਸ ਹੀ ਦਿੰਦੇ ਸਾਰਾ ਕੁਝ। ਨਾਲੇ ਮੈਨੂੰ ਕਿਹੜਾ ਪਤਾ ਨੀ ਲੱਗਦਾ, ਮੈਂ ਨਿਆਣੀ ਤੇ ਨਹੀਂ ਆ ਵੀ ਕੀ ਇਹਨਾਂ ਹੋਇਆ ਤੇ ਕੀ ਨਹੀਂ ਹੋਇਆ। ਹੁਣ ਸੱਸ ਨੇ ਘਰੋਂ ਕੱਢੀ ਹੈ ਨਾ, ਹੁਣ ਫੇਰ ਇੱਥੇ ਆ ਕੇ ਤੇ ਬਹਿ ਜਾ। ਲੋਕੀ ਗੱਲਾਂ ਕਰਦੇ ਆ ਬਾਹਰ ਵੀ ਇਹਨਾਂ ਦੀ ਕੁੜੀ ਇੱਥੇ ਵੜੀ ਰਹਿੰਦੀ ਆ, ਅਸੀਂ ਕਿੰਨਾ ਕੁ ਪੇਕੇ ਜਾਂਦੀਆਂ ਵਾ। ਚਲੋ ਬੰਦਾ ਜਾਂਦਾ ਵੀ ਆ, ਕਿਸ ਹਿਸਾਬ ਨਾਲ ਜਾਂਦਾ ਵਾ, ਇਹ ਥੋੜਾ ਮੂੰਹ ਚੁੱਕਿਆ ਤੇ ਜਦੋਂ ਮਰਜ਼ੀ ਆ ਜਾਓ। ਹਲੇ ਗਈ ਆ ਤੇ ਉਸੇ ਵੇਲੇ ਫੇਰ ਆ ਗਏ ਆ।
ਉਹ ਸੰਦੀਪ, ਮੈਨੂੰ ਪਤਾ ਵਾ ਜਿੱਥੋਂ ਪਤਾ ਲੱਗਾ ਵਾ ਇਹਨੂੰ। ਤੇ ਬਾਕੀ ਨਾ ਰਹੀ ਗੱਲ ਮੰਮੀ ਦੀ, ਉਹਨੇ ਮੈਨੂੰ ਘਰੋਂ ਨੀਗਾ ਕੱਢਿਆ ਹੈਗਾ, ਉਹ ਘਰ ਹੈ ਨਹੀਂ, ਮੈਂ ਤਾਂ ਇੱਥੇ ਆਈ ਆ।
ਉਹ ਚੰਗਾ ਚੰਗਾ ਪਤਾ ਮੈਨੂੰ ਸਾਰਾ, ਉੱਥੇ ਤੈਨੂੰ ਰੱਖ ਕੇ ਕੋਈ ਰਾਜੀ ਨਹੀਂ ਆ ਤੇ ਗੱਲਾਂ ਮਾਰਦੇ ਫਿਰਦੇ ਆ।
ਨਾਲੇ ਜਿਹੜਾ ਤੂੰ ਕਹਿਣ ਡਈ ਆ ਨਾ ਕਿ ਅਸੀਂ ਕਦੀ ਗਈਆਂ ਨਹੀਂ ਆ, ਤੂੰ ਇੱਥੇ ਵੜੀ ਰਹਿਨੀ ਆ, ਅਗਲੇ ਝੱਲਣ ਵਾਲੇ ਝੱਲਦੇ ਆ ਮੈਨੂੰ, ਮੈਂ ਤੇਰੇ ਘਰ ਨਹੀਂ ਜਾਂਦੀ ਹੈਗੀ।
ਕਿੰਨਾ ਕੁ ਚਿਰ ਚੱਲਣਾ ਵਾ ਪਤਾ ਮੈਨੂੰ, ਮਤਲਬ ਆ ਤਾਂ ਚੱਲਦੇ ਆ।
ਚਲੋ ਮਤਲਬ ਨੂੰ ਹੀ ਸਹੀ, ਝੱਲਣ ਤੇ ਡਏ ਆ ਨਾ, ਤੇਰੇ
ਨਾ ਹੋ
ਨਹੀਂ
ਕੋਲ ਤੇ ਉਹ ਵੀ ਨਹੀਂ ਝੱਲਿਆ ਜਾਂਦਾ।
ਜਦੋਂ ਉਧਰ ਮਿਲਦੀਆਂ ਸੀ ਉਦੋਂ ਆਪਾਂ ਚੰਗੇ ਸੀ ਤੇ ਹੁਣ ਸਾਨੂੰ ਤੂੰ ਗੱਲਾਂ ਡੈ ਪਈ ਆ ਕਰਨ।
ਨਹੀਂ ਮੈਂ ਤੇ ਚੰਗੀ ਰਹੀ ਸੀ, ਤੂੰ ਮਾੜੀ ਬਣਾਤਾ ਵਾ ਮੈਨੂੰ।
ਪਤਾ ਮੈਨੂੰ ਕਿੰਨਾ ਕੁ ਚੰਗੇ ਰਹੇ ਆ ਤੁਸੀਂ,
ਅਸੀਂ ਕਾਹਦਾ ਮਤਲਬ ਕੱਢਣ ਡੇ ਆ?
ਪਤਾ ਹੀ ਆ ਸਾਰਾ।
ਮੂੰਹ ਸਾਂਭ ਕੇ ਗੱਲ ਕਰਿਆ ਕਰ, ਠੀਕ ਆ ਨਾ?
ਕਿਹੜਾ ਭੁਲੇਖਾ ਵਾ ਕਿਸੇ ਨੂੰ, ਖਾਣ ਨੂੰ ਟੱਕਰੀ ਆ ਬਸ ਤੂੰ ਵੀ।
ਖਾਣ ਨੂੰ ਟੱਕਰੀ ਆ, ਤੂੰ ਲਿਆ ਲਿਆ ਦਿੰਨੀ ਆ ਨਾ,
ਤੇ ਉਹਨੂੰ ਕਿਉਂ ਖਵਾ ਲੈਂਦੀ ਆ, ਮੈਨੂੰ ਪਤਾ ਨਹੀਂ ਆ।
ਤੇ ਸਾਡੀ ਮਰਜ਼ੀ ਆ।
ਸੱਸ ਉਹਦੀ ਰੋਂਦੀ ਆ ਤੁਹਾਨੂੰ ਨਾ ਹੋ ਸਾਂਭੋ, ਲੱਖਾਂ ਦੇ ਲੱਖ ਮਿਲਦੇ ਸਾਂਭਣਾ ਹੀ ਆ।
ਤੇਰੇ ਕੋਲ ਤੇ ਸਾਂਭੀ ਨਹੀਂ ਜਾਣ ਡਈ, ਅਸੀਂ ਤੇ ਫਿਰ ਸਾਂਭਣਾ ਹੀ ਆ, ਸਾਡੀ ਧੀ ਆ ਉਹ।
ਨਾਲੇ ਵਿਚਲੀ ਗੱਲ ਦਾ ਤਾਂ ਮੈਨੂੰ ਪਤਾ ਹੀ ਆ, ਤੇਰੇ ਇਰਾਦੇ ਵਿੱਚ ਇਹ ਹੋਣਾ ਵਾ ਕਿ ਜਿਹੜੇ ਚਾਰ ਹਿੱਸੇ ਹੋਣੇ ਆ, ਇੱਕ ਹਿੱਸਾ ਇਹਨਾਂ ਦਾ ਵੀ ਲਊਂਗੀ ਮੈਂ, ਭੁਲੇਖਾ ਤੇ ਮੈਨੂੰ ਕਿਸੇ ਗੱਲ ਦਾ ਨਹੀਂ ਆ। ਤੇ ਕੋਈ ਨਹੀਂ ਆ, ਉਹ ਮੈਂ ਹੋਣ ਨਹੀਂ ਦੇਣਾ ਉਹ ਵਾਲਾ ਕੰਮ। ਮਿਲਣਗੇ ਤੇ ਤਿੰਨ ਹੀ, ਚਾਰ ਨਹੀਂ ਮੈਂ ਹੋਣ ਦਿੰਦੀ।
ਰੁਪਿੰਦਰ, ਤੂੰ ਨਹੀਂ ਸੁਧਰ ਸਕਦੀ, ਤੇਰੀ ਸੋਚ ਨਾ ਮਾੜੀ ਰਹਿਣੀ ਆ, ਉਹ ਨਹੀਂ ਬਦਲ ਸਕਦੀ। ਕਿੱਥੇ ਦੀ ਗੱਲ ਵਾ ਤੇ ਕਿੱਧਰ ਨੂੰ ਲੈ ਗਈ ਆ।
ਨਾਲੇ ਦੀਦੀ ਕਿੰਨਾ ਕੁ ਇਹਨਾਂ ਨੇ ਹਿੱਸਾ ਦੇਤਾ ਵਾ ਜਿਹੜਾ ਅਸੀਂ ਤੁਹਾਡਾ ਵੀ ਹਿੱਸਾ ਲੈਣਾ ਵਾ।
ਇਹ ਜਦੋਂ ਆਉਂਦੀ ਆ ਨਾ ਲੜਨੀ ਆਉਂਦੀ ਆ ਬਸ, ਹੋਰ ਤੇ ਇਹਨੂੰ ਕੋਈ ਕੰਮ ਹੀ ਹੈ ਨਹੀਂ।
ਲੜਨ ਕਾਲੀ ਆਉਣਾ ਵਾ, ਮੈਨੂੰ ਕਿਹੜਾ ਕਿਸੇ ਗੱਲ ਦਾ ਪਤਾ ਨਹੀਂ ਲੱਗਦਾ ਹੈਗਾ। ਹਾਂ ਮਨ ਦੀਆਂ ਗੱਲਾਂ ਨਾ ਬਾਹਰ ਆ ਹੀ ਜਾਂਦੀਆਂ ਬੰਦੇ ਦੇ।
ਚਲੋ ਠੀਕ ਆ, ਜੇ ਇਹ ਗੱਲ ਵਾ ਨਾ ਉਦਾਂ ਤੇ ਫਿਰ ਮੈਂ ਹਿੱਸਾ ਨਹੀਂ ਗਾ ਲੈਣਾ ਹੈਗਾ, ਤੇ ਹੁਣ ਮੈਂ ਤੈਨੂੰ ਲੈ ਕੇ ਦੱਸੂਗੀ ਵੀ ਹਿੱਸੇ ਕਿੱਦਾਂ ਲਈਦੇ ਆ ਫਿਰ।
ਆਹੋ ਲੈ ਜਾਓ, ਅੱਗੇ ਰਹਿਣ ਕੀ ਦਿੱਤਾ ਵਾ।
ਜਾ ਨੀ ਭੈਣਾ, ਆਪਣੇ ਘਰ ਚਲ ਜਾ, ਠੀਕ ਆ ਨਾ? ਸਾਡੇ ਘਰ ਲੜਾਈ ਨਾ ਪਾਇਆ ਕਰ। ਆਪਣਾ ਘਰ ਤੇ ਤੂੰ ਉਜਾੜਿਆ ਜਾੜਿਆ ਵਾ ਨਾ, ਤੇ ਸਾਡਾ ਬਖਸ਼ ਦੇ।
ਲੜਾਈ ਤੇ ਬੜੀ ਪੈਂਦੀ ਤੁਹਾਡੇ ਘਰ, ਉਦਾਂ ਤੁਸੀਂ ਬੜੀਆਂ ਚੰਗੀਆਂ ਰਹਿੰਦੀਆਂ ਹਨਾ।
ਆਹੋ ਤੈਨੂੰ ਇੰਨਾ ਪਤਾ ਲੱਗ ਗਿਆ ਹੋਣਾ ਵਾ ਨਾ, ਹੁਣ ਉਧਰ ਨਹੀਂ ਆਇਆ ਜਾਂਦਾ ਤੇ ਮੈਂ ਹੀ ਜਾਨੀ ਆ। ਉਹੋ ਜਿਹੇ ਦੱਸਣ ਵਾਲੇ ਤੇ ਉਹੋ ਜਿਹੇ ਸੁਣਨ ਵਾਲੇ। ਜੇ ਰੱਬ ਨੇ ਸਾਡੀ ਸੋਹਣੀ ਲਈ ਨਾ, ਤੇਰੇ ਕੋ ਵੇਖ ਕੇ ਜਰਿਆ ਨਹੀਂ ਜਾਣ ਡਿਆ।
ਨੀ ਚੰਗਾ ਚੰਗਾ, ਉਹ ਦਿਨ ਭੁੱਲ ਗਈ ਆ ਨਾ ਜਿੱਦਣ ਦਸ ਦਸ ਹਜ਼ਾਰ ਰੁਪਈਆ ਮੰਗਦੇ ਫਿਰਦੇ ਸੀ, ਰੋਟੀ ਖਾਣ ਨੂੰ ਪੈਸੇ ਨਹੀਂ ਲੱਭਦੇ। ਹੁਣ ਕੰਮ ਤੇ ਲੱਗ ਗਏ ਆ ਤੇ ਕਿੱਡੀ ਤੈਨੂੰ ਗੱਲਾਂ ਆਉਣ ਲੱਗ ਪਈਆਂ ਵਾ।
ਨਾਲ ਹੀ ਵਾਪਸ ਕਰ ਦਿੰਦੇ ਰਹੇ ਆ।
ਪੁਰਾਣੇ ਦਿਨ ਭੁੱਲਣੇ ਨਹੀਂ ਚਾਹੀਦੇ, ਠੀਕ ਵਾ ਨਾ? ਇਹ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਟਾਈਮ ਕਿੱਥੇ ਆ ਜਾਂਦਾ ਵਾ।
ਨੀ ਰੁਪਿੰਦਰ, ਉਹਨਾਂ ਨੂੰ ਤੇ ਯਾਦ ਹੀ ਆ, ਪਰ ਤੂੰ ਸਭ ਕੁਝ ਭੁੱਲ ਗਈ ਆ, ਤੂੰ ਤੇ ਰੱਬ ਵੀ ਭੁਲਾਇਆ ਵਾ।
ਉਹ ਯਾਦ ਵਾ ਸਾਨੂੰ ਵੀ ਸਾਰਾ ਕੁਝ।
ਤੁਸੀਂ ਤਾਂ ਬਹੁਤੇ ਸਿਆਣੇ ਨਾ ਹੀ ਬਣਿਆ ਕਰੋ, ਚੰਗਾ?
ਚੱਲ ਠੀਕ ਆ, ਜੇ ਮੈਂ ਨਹੀਂ ਨਾ ਸਿਆਣੀ ਬਣ ਸਕਦੀ ਤੇ ਮੇਰੇ ਨਾਲ ਮੱਥਾ ਨਾ ਲਾਇਆ ਕਰ ਬਹੁਤਾ।
ਘਰ ਕੋਈ ਰੱਖਣ ਵਾਲਾ ਨਹੀਂ ਹੈਗਾ ਤੇ ਇੱਥੇ ਆ ਕੇ ਬਹਿ ਜਾਣਾ ਹੁੰਦਾ ਵਾ।
ਆਹ
ਨਹੀਂ ਮੈਂ ਤੇਰੇ ਘਰ ਤੇ ਨਹੀਂ ਨਾ ਗਈ, ਸਗੋਂ ਤਾਂ ਨੂੰ ਚੜਦੀ ਜਾਨੀ ਆ।
ਮੈਂ ਗੱਲ ਰਹਿਣ ਦੀ ਨਹੀਂ ਕਰਦੀ, ਮੈਂ ਲੋਕਾਂ ਦੀ ਕਰਦੀ ਆ ਵੀ ਉਹਨਾਂ ਵੱਲੋਂ ਵੇਖ ਲਿਆ ਕਰੋ।
ਤੇ ਕਰਦੇ ਰਹਿਣ ਲੋਕੀ, ਮੈਂ ਲੋਕਾਂ ਘਰੋਂ ਖਾਣ ਜਾਨੀ ਆ ਜਿਹੜੀ ਤੂੰ ਲੋਕਾਂ ਦੀ ਗੱਲ ਕਰਨ ਡਈ ਆ?
ਖਾਣ ਜਾਂਦੇ ਆ, ਪਰ ਵੇਖਣਾ ਚਾਹੀਦਾ ਵਾ।
ਚਲੋ ਦੀਦੀ।
ਤੇਰਾ ਨਹੀਂ ਪਤਾ ਲੋਕਾਂ ਨੂੰ ਹਨਾ ਵੀ ਤੂੰ ਕੀ ਕਰਦੀ ਫਿਰਦੀ ਆ।
ਤੁਹਾਨੂੰ ਨਹੀਂ ਕਿਸੇ ਨੇ ਕੁਛ ਕਹਿਣਾ, ਗੱਲਾਂ ਮੰਮੀ ਨੂੰ ਹੁੰਦੀਆਂ ਤੇ ਸਾਨੂੰ ਹੁੰਦੀਆਂ ਵਾ।
ਬੱਲੇ, ਅੱਗੇ ਤੇ ਤੈਨੂੰ ਲੋਕੀ ਗੱਲਾਂ ਹੀ ਨਹੀਂ ਕਰਦੇ ਜੋ ਤੂੰ ਕਰਦੀ ਫਿਰਦੀ ਆ।
ਆਹੋ, ਕੀ ਗੱਲਾਂ ਕਰਦੇ ਆ ਦੱਸੋ ਤਾਂ ਸਹੀ।
ਤੈਨੂੰ ਤੇ ਭੁਲੇਖਾ ਵਾ।
ਚੋਰੀਆਂ ਆਪ ਕਰਕੇ ਤੇ ਨਾ ਦੂਜਿਆਂ ਦਾ ਲਾ ਦਿੰਦੇ ਤੁਸੀਂ।
ਚੋਰੀਆਂ ਕੀਤੀਆਂ ਇੱਥੇ, ਤੂੰ ਹੋ ਕਰਦੀ ਹੋਏਗੀ।
ਜਾ ਭੈਣ, ਆਪਣੇ ਘਰ ਜਾ, ਠੀਕ ਆ ਨਾ?
ਨਹੀਂ ਮੇਰੀ ਗੱਲ ਸੁਣ, ਚੱਜ ਨਾਲ ਗੱਲ ਕਰਿਆ ਕਰ, ਆਏ ਗਏ ਦੀ ਤੈਨੂੰ ਇੱਜ਼ਤ ਹੀ ਹੈ ਨਹੀਂ, ਕਿੱਦਾਂ ਕਰਨੀ ਆ?
ਸਾਡੇ ਘਰ ਨਾ ਆਇਆ ਕਰ। ਨਾ ਤੁਹਾਨੂੰ ਤੇ ਬੜੀ ਇੱਜ਼ਤ ਵਾਗੇ।
ਤੂੰ ਤੇ ਬੜੀ ਆਏ ਗਏ ਵਾਲੀ ਕਰਦੀ ਆ ਨਾ, ਆ ਕੇ ਆਉਂਦੇ ਹੀ ਡੱਬੀ ਨਹੀਂ ਰੌਲਾ ਪਾਉਣ।
ਗੱਲਾਂ ਮਾਰਦੀ ਫਿਰਦੀ ਆ। ਉਹ ਚੰਗਾ ਚੰਗਾ, ਬੈਠੀ ਰਹੋ ਤੂੰ ਤੇ।
ਜਾ ਜਾ ਤੁਰੀ ਜਾ। ਵੇਖ ਲਾ ਸੰਦੀਪ, ਉਹੀ ਗੱਲ ਹੋ ਗਈ ਨਾ ਜੇ ਤੋਂ ਮੈਂ ਡਰਦੀ ਸੀ।
ਦੀਦੀ, ਮੈਨੂੰ ਸਮਝ ਨਹੀਂ ਆਉਣ ਡਈ, ਦੱਸਿਆ ਕਿੰਨੇ ਹੋਊਗਾ? ਗਵਾਂਢਣ ਨੇ ਤਾਂ ਨਹੀਂ ਦੱਸ ਦਿੱਤਾ ਫੇਰ?
ਨਹੀਂ ਉਹੀ ਹੋਣੀ ਆ, ਹੋਰ ਕਿਹਨੇ ਦੱਸਣਾ ਵਾ। ਨਹੀਂ ਅਜੇ ਉਦਣ ਉਹਦੀ ਇੰਨੀ ਕੀਤੀ ਸੀ, ਉਹਨੂੰ ਨਹੀਂ ਲੱਗਣੀ ਹੈਗੀ। ਉਹੀ ਖਲੋਤੀ ਸੀ ਰਾਹ ਦੇ ਵਿੱਚ, ਉਹਨੇ ਹੀ ਜਾ ਕੇ ਕੰਨ ਭਰੇ ਹੋਣੇ ਆ ਕਿ।
ਮੈਨੂੰ ਤੇ ਉਹਦੀ ਸਮਝ ਨਹੀਂ ਆਉਂਦੀ। ਉਹਨੇ ਮੈਨੂੰ ਲੱਗਦਾ ਵਾ ਸਾਡੇ ਘਰ ਦਾ ਬੇੜਾ ਗਰਕ ਕਰਕੇ ਛੱਡਣਾ ਵਾ।
ਨਹੀਂ ਚੱਲ ਉਹ ਤੇ ਜਿਹੜੀ ਹੈਗੀ ਹੈਗੀ ਆ, ਤੇ ਇਹ ਜੋ ਮੂੰਹ ਚੁੱਕ ਕੇ ਤੇ ਉਸੇ ਵੇਲੇ ਐ ਨੂੰ ਆ ਜਾਂਦੀ ਏ, ਇਹਦਾ ਦਿਮਾਗ ਨਹੀਂ ਕੰਮ ਕਰਦਾ ਹੈਗਾ।
ਚਲੋ ਦੀਦੀ, ਛੱਡੋ ਇਹਨਾਂ ਗੱਲਾਂ ਨੂੰ, ਆ ਜਾਓ ਤੁਸੀਂ ਅੰਦਰ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਬਾਊ, ਕੀ ਹਾਲ ਆ ਹੁਣ?
ਹਾਂਜੀ ਵਧੀਆ, ਤੁਸੀਂ ਸੁਣਾਓ ਠੀਕ ਠਾਕ ਜੀ?
ਹਾਂ, ਠੀਕ ਠਾਕ, ਵਧੀਆ।
ਹੋਰ ਕਿੱਥੇ ਜੇ ਤੁਸੀਂ?
ਮੈਂ ਤੇ ਭੈਣ ਆਪਣੀ ਕੋਲ ਗਈ ਆ।
ਤੇ ਉਹ ਭੈਣ ਇੱਥੇ ਆਏ ਤੇ ਦਰਵਾਜ਼ਾ ਬੰਦ ਹੀ, ਕਹਿੰਦੇ ਚਾਬੀ ਚੁਬੀ ਵੀ ਹੈ ਨਹੀਂ।
ਚਾਬੀ ਫਿਰ ਮੈਂ ਤੇ ਕਿਹਦੇ ਕੋਲ ਦੇ ਕੇ ਜਾਣਾ ਸੀ, ਜਦੋਂ ਘਰ ਹੀ ਨੀ ਭੈਣ ਨੇ ਖਲੋਣਾ ਤੇ ਫਿਰ ਤੂੰ ਚਾਬੀ ਤੇ ਮੈਂ ਨਾਲ ਹੀ ਖੜਨੀ।
ਮਾਸੀ ਜੀ ਤੁਹਾਨੂੰ ਵੀ ਪਤਾ ਵਾ ਕਿ ਰੱਬ ਦੀ ਮਿਹਰ ਨਾਲ ਕਾਕਾ ਹੋਇਆ ਵਾ, ਹੁਣ ਕਿਸੇ ਨੇ ਨਾ ਕਿਸੇ ਨੇ ਟਾਈਮ ਕਢਾਉਣਾ ਸੀ। ਜੇ ਮੈਂ ਭੈਣ ਨੂੰ ਸੱਦ ਲਿਆ ਫਿਰ ਕਿੱਡੀ ਕੀ ਗੱਲ ਹੋ ਗਈ।
ਤੇ ਕੋਈ ਗੱਲ ਨੀ, ਹੋਰ ਚਾਰ ਦਿਨ ਰੱਖ ਲਾ, ਜਦੋਂ ਮੈਂ ਆਵਾਂਗੀ ਫੋਨ ਕਰ ਦੂੰਗੀ ਤੇ ਫਿਰ ਆਪੇ ਆ ਜਾਏਗੀ ਫਿਰ।
ਉਹ ਤੇ ਗੱਲ ਹੈਗੀ ਆ, ਤੁਸੀਂ ਅੱਗੋਂ ਉਹਨੂੰ ਕਹਿਤਾ ਵਾ ਕਿ ਕੋਈ ਗੱਲ ਨਹੀਂ, ਜਦੋਂ ਮੈਂ ਆਉਂਗੀ ਉਦੋਂ ਮੈਂ ਤੁਹਾਨੂੰ ਦੱਸ ਦੂੰਗੀ, ਤੇ ਉਹਨਾਂ ਪਿਆਰ ਨਾਲ ਵੀ ਤਾਂ ਬੰਦਾ ਗੱਲ ਕਰ ਹੀ ਸਕਦਾ ਵਾ। ਉਹ ਵਿਚਾਰੀ ਇੱਥੇ ਆ ਕੇ ਰੋਣ ਡਈ ਸੀ।
ਇਹਨੇ ਤੇ ਰੋਂਦੀ ਰਹਿਣਾ ਵਾ, ਤੇ ਰੋਣ ਮੁੱਕਾ ਵੀ ਹੈਗਾ ਕਦੀ ਇਹਦਾ।
ਹੁਣ ਤੁਸੀਂ ਇਦਾਂ ਨਾ ਨਾ ਕਰੋ, ਤੁਸੀਂ ਤੁਹਾਡੀ ਨੂੰਹ ਆ।
ਹੈ ਤੇ ਮੇਰੀ ਨੂੰਹ ਹੀ ਆ, ਤੇ ਇਹ ਹੁਣ ਤੁਰੀ ਰਵੇ ਜੇ- ਜਦੋਂ ਜੀ ਕਰਦਾ ਚੱਲ ਜਾਂਦੀ ਤੇ ਮੈਂ ਕਿਤੇ ਕਿਸੇ ਬੰਨੇ ਨਾ ਜਾਵਾਂ।
ਤੇ ਭਾਜੀ ਨੂੰ ਪੁੱਛ ਕੇ ਆਉਂਦੇ, ਇਦਾਂ ਤਾਂ ਨਹੀਂ ਆਉਂਦੇ। ਭਾਜੀ ਨਾਲ ਗੱਲ ਹੋਈ ਹੁੰਦੀ, ਤੁਹਾਨੂੰ ਵੀ ਪੁੱਛ ਕੇ ਆਉਂਦੇ ਆ।
ਭਾਵੇਂ ਭਾਜੀ ਨੂੰ ਪੁੱਛ ਕੇ ਜਾਂਦੀ ਆ ਜਾਂ ਜਿਹਨੂੰ ਮਰਜ਼ੀ ਪੁੱਛ ਕੇ ਜਾਂਦੀ, ਮੈਨੂੰ ਵੀ ਪੁੱਛ ਕੇ ਜਾਂਦੀ ਆ, ਪਰ ਮੇਰਾ ਵੀ ਤਾਂ ਜੀ ਕਰਦਾ ਹੀ ਆ ਨਾ ਜਾਣ ਨੂੰ ਕਿਤੇ ਨਾ ਕਿਤੇ ਆਪਣੇ ਬੰਨੇ ਪਰਾਂ।
ਨਹੀਂ ਮੈਂ ਤੁਹਾਨੂੰ ਇਹ ਨਹੀਂ ਕਿਹਾ ਵੀ ਤੁਸੀਂ ਨਾ ਜਾਓ, ਮੈਂ ਤੁਹਾਨੂੰ ਇਹੋ ਹੀ ਤੁਹਾਨੂੰ ਗੱਲ ਕਹਿਣ ਡਿਆ ਵੀ ਚਲੋ ਇਹ ਆ ਵੀ ਤੁਸੀਂ ਚਾਬੀ ਦੇ ਦਿੰਦੇ ਹੋ, ਕਹਿੰਦੇ ਅੱਗੇ ਵੀ ਗੁਆਂਢੀਆਂ ਨੂੰ ਦੇ ਕੇ ਚੱਲ ਜਾਂਦੇ ਹੁੰਦੇ ਸੀ, ਜਾਂ ਤੁਸੀਂ ਫੋਨ ਕਰ ਦਿੰਦੇ ਵੀ ਦਲਜਿੰਦਰ ਆਵੀਂ ਨਾ, ਮੈਂ ਚੱਲੀ ਆਪਣੀ ਭੈਣ ਕੋਲ, ਜਾਂ ਤੁਸੀਂ ਫੋਨ ਕਰ ਦਿੰਦੇ।
ਨਹੀਂ ਉਹ ਉਹ ਆਂਦੀ ਮੈਂ ਰਹਿਣਾ ਵਾ ਤੇ ਮੈਂ ਚਾਬੀ ਨਾਲ ਲੈ ਗਈ। ਮੈਂ ਕਿਹਾ ਜੀ ਮੈਂ ਕਦੋਂ ਮੁੜਨਾ ਤੇ ਫਿਰ ਕਦੋਂ ਆਉਣੀ ਇਹਨੇ ਅਜੇ।
ਚਲੋ ਠੀਕ ਹੈ, ਪਰ ਮਾਸੀ ਇਦਾਂ ਨਾ ਕਰਿਆ ਕਰੋ ਤੁਸੀਂ। ਪਹਿਲਾਂ ਤੁਸੀਂ ਨਹੀਂ ਵੱਖ ਕਰਤਾ ਤੁਸੀਂ, ਇਹ ਵੀ ਮੈਨੂੰ ਪਤਾ ਲੱਗਾ ਰਸੋਈਆਂ ਤੁਸੀਂ ਦੋ ਘਰ 'ਚ ਦੋ ਜਾਣੀਆਂ ਤੁਸੀਂ, ਤੁਸੀਂ ਇਦਾਂ ਕਰਨ ਦੇ ਤੁਸੀਂ।
ਜਦੋਂ ਕੰਨ ਅੱਟ ਚੁੱਕ।
ਕੀ ਹੋਇਆ ਤੇ ਫਿਰ ਏਦਾਂ ਹੀ ਹੁੰਦੀ ਹੁੰਦੀ ਆ।
ਤੁਸੀਂ ਆਪ ਸਿਆਣੇ ਹੋ, ਸਿਆਣੇ ਬਣੀਦਾ ਹੋਈਦਾ, ਇਦਾਂ ਨਹੀਂ ਕਰੀਦਾ ਹੋਈਦਾ। ਦੋ ਤਾਂ ਤੁਸੀਂ ਜਾਣੀਆਂ ਹੀ ਹੋ, ਇੱਕੋ ਇੱਕੋ ਤੁਹਾਡਾ ਮੁੰਡਾ, ਕਿਹਦੇ ਨਾਲ ਵੱਖ ਹੋਣਾ ਉਹਨੇ?
ਕੋਈ ਗੱਲ ਨਹੀਂ, ਕਿਹੜੀਆਂ ਹੁੰਦੀਆਂ ਨੇ ਆਈਆਂ, ਲੋਕੀ ਹੁੰਦੇ ਹੀ ਆਏ ਅੱਡ।
ਉਹ ਹੁੰਦੇ ਅੱਡ ਜਿੱਥੇ ਦੋ ਹੋਣ, ਇਕੱਲੇ ਨੇ ਕਿਹਦੇ ਨਾਲ ਅੱਡ ਹੋਣਾ ਵਾ?
ਤੇ ਜਦੋਂ ਹੁਣ ਨਾ ਸੈਰ ਜਾਂ ਸਮਾਨ ਤੇ ਫਿਰ ਆਪੇ ਆਪ- ਆਪਣੀ ਰੋਟੀ ਆਪੇ ਪਕਾ ਕੇ ਖਾਣੀ ਆ।
ਉਹ ਮਾਸੀ ਜੀ, ਇਦਾਂ ਦੀ ਕੋਈ ਗੱਲ ਨਹੀਂ, ਪਹਿਲਾਂ ਚੰਗੇ ਭਲੇ ਸੀ ਤੁਸੀਂ, ਸਭ ਕੁਝ ਮਿਲਦਾ ਰਿਹਾ ਤੁਹਾਨੂੰ ਇਹਦੇ ਕੋਲ, ਕੀ ਨਹੀਂ ਕਰਦੀ ਰਹੀ ਵਿਚਾਰੀ?
ਸਭ ਕੁਛ ਮੈਨੂੰ ਪਤਾ ਜੋ ਕਰਦੇ ਹੁੰਦੇ ਸੀ ਸਭ, ਮੈਨੂੰ ਕਿਹੜਾ ਭੁਲੇਖਾ ਨਹੀਂ ਕਿਸੇ ਗੱਲ ਦਾ। ਉਹ ਤੇ ਨਹੀਂ ਗੱਲ ਕਰਦੇ ਤੇ ਸੌ ਵਾਰੀ ਨਹੀਂ ਕਰਦੇ ਅਸੀਂ।
ਚਲੋ ਠੀਕ ਹੈ ਮਾਸੀ, ਤੁਹਾਡੇ ਨਾਲ ਮੈਂ ਇਸ ਨਾਲ ਗੱਲ ਕਰਨ ਦਾ ਫਾਇਦਾ ਨਹੀਂ, ਤੁਸੀਂ ਤੇ ਅੱਗੋਂ ਕੋਈ ਗੱਲ ਦਾ ਜਵਾਬ ਸਹੀ ਦੇ ਨਹੀਂ ਦੇ ਤੁਸੀਂ ਤੇ।
ਮੈਂ ਦੇਣਾ ਨਹੀਂ ਸਹੀ ਜਵਾਬ ਹੋਈ ਤੇ ਤੁਹਾਨੂੰ ਗੱਲ ਕਾਹਦੀ ਹੋਈ ਇਹਦੀ?
ਚਲੋ ਠੀਕ ਆ, ਜਦੋਂ ਆ ਜਾਓਗੇ ਤਾਂ ਫੋਨ ਕਰ ਦਿਓ।
ਚੰਗਾ ਚੰਗਾ।
ਇਹਦੇ ਨਾਲ ਤੇ ਗੱਲ ਕਰਨ ਦਾ ਕੋਈ ਫਾਇਦਾ ਹੀ ਨਹੀਂ ਆ, ਅੱਗੋਂ ਉਲਟੇ ਹੀ ਜਵਾਬ ਦਿੰਦੀ ਆ। ਤੇ ਤਾਂ ਤੇ ਕੁੜੀ ਵਿਚਾਰੀ ਕਹਿੰਦੀ ਆ ਵੀ ਮੇਰੀ ਸੱਸ ਚੰਗੀ ਨਹੀਂ ਆ। ਜੇ ਸੱਸ ਚੰਗੀ ਹੋਵੇ ਤੇ ਕੁੜੀ ਉੱਥੇ ਨਾ ਰਵੇ, ਕਿਹਦਾ ਨਹੀਂ ਜੀ ਕਰਦਾ ਰਹਿਣ ਨੂੰ? ਚੱਲ ਕੋਈ ਗੱਲ ਨਹੀਂ, ਹੁਣ ਕੁੜੀ ਨੂੰ ਨਾ ਮੈਂ ਆਪ ਹੀ ਛੱਡ ਕੇ ਆਉਂਗਾ ਤੇ ਨਾਲੇ ਗੱਲ ਕਰਕੇ ਆਉਂਗਾ ਨਾ ਵੀ ਇਹ ਕਿੱਦਾਂ ਦੀ ਗੱਲ ਹੋਈ ਭਲਾ।
ਵੇਖਾਂ ਇਹਦਾ ਹਾਲ ਕੀ ਬਣਿਆ ਹੈ, ਪੀ ਡੱਫ ਕੇ ਤੇ ਕਿੱਦਾਂ ਬੂਟ ਵੀ ਨਹੀਂ ਲਾਏ, ਕੁਛ ਵੀ ਨਹੀਂ, ਇਦਾਂ ਹੀ ਪਿਆ ਲੰਮੇ। ਕੀ ਹਾਲ ਬਣ ਗਿਆ ਮੇਰੇ ਪੁੱਤ ਦਾ, ਚੰਗਾ ਭਲਾ ਏ। ਇੱਧਰ ਨੂੰ ਹੋ ਪੁੱਤ।
ਹੂੰ।
ਕੀ ਗੱਲ ਵਾ? ਥੋੜੀ ਪੀ ਲਿਆ ਕਰ ਹਾਂ। ਕਿੰਨਾ ਤੈਨੂੰ ਸਮਝਾਇਆ ਵਾ ਪੁੱਤ, ਇਹ ਕੰਮ ਛੱਡ ਦੇ, ਚੰਗਾ ਰਹੇਂਗਾ, ਚਾਰ ਦਿਨ ਜ਼ਿੰਦਗੀ ਵੱਧ ਜੀ ਲੇਗਾ ਫਿਰ।
ਕੀ ਗੱਲ ਵਾ?
ਆ ਇੰਨਾ ਮੈਂ ਖਾ ਫੁੱਟ ਕੇ ਆਇਆ, ਨਹੀਂ ਖਾਣਾ ਤੈਨੂੰ ਚਾਹੀਦਾ। ਉੱਠ ਸਿੱਧਾ ਹੋ ਮੇਰਾ ਪੁੱਤ। ਤੂੰ ਤੇ ਬੂਟ ਵੀ ਨਹੀਂ ਲਾਏ, ਤੂੰ ਇਦਾਂ ਹੀ ਪਿਆ ਵਾ।
ਲੱਥੇ ਤੇ ਹੈਗੇ ਆ ਬੂਟ ਤੈਨੂੰ ਨੀ ਲੱਭਣ ਦੇ?
ਹੁਣ ਲਾਏ ਨੇ ਮੈਂ।
ਉਹ ਮੈਂ ਲਾ ਕੇ ਸੁੱਤਾ ਵਾਂ, ਮੈਂ ਸ਼ਦਾਈ ਆਂ।
ਲੈ ਹਾਂ, ਮੈਂ ਲਾਏ ਪੁੱਤ ਹੁਣ ਆਣ ਕੇ। ਮੇਰੀ ਗੱਲ ਸੁਣ, ਏਦਾਂ ਨਾ ਕਰ, ਚੰਗਾ ਭਲਾ ਹੀ ਤੂੰ ਹੈਂ, ਨੌਕਰੀ ਵੀ ਤੇਰੀ ਬੜੀ ਸੋਹਣੀ ਸੀ, ਤੂੰ ਉਹ ਵੀ ਛੱਡੀ। ਹੁਣ ਤੂੰ ਘਰ ਬਾਹਰ ਵੇਚਣ ਨੂੰ ਫਿਰਨ ਡਿਆ ਵਾ। ਸਾਰਾ ਕੁਝ ਤੇ ਵੇਚ, ਹੁਣ ਘਰ ਦੀ ਬਾਕੀ ਰਹਿ ਗਈ ਆ। ਮੇਰਾ ਪੁੱਤ ਨਾ ਚੰਗਾ ਬਣ, ਸਿਆਣਾ ਬਣ, ਏਦਾਂ ਨਾ ਕਰ। ਕੀ ਬਣਿਆ ਵਾ ਤੇਰਾ ਹਾਲ? ਕੀ ਆਖਣਗੇ ਲੋਕੀ, ਤਮਾਸ਼ਾ ਵੇਂਦੇ ਹੀ ਓ। ਪਿਓ ਸਿਰ ਤੇ ਨਹੀਂ ਤੇ ਪੁੱਤ ਕੀ ਲੱਸਣ ਕਰਦਾ ਫਿਰਦਾ ਵਾ। ਕਦੀ ਤੂੰ ਇਹੋ ਜਿਹੇ ਕੰਮਾਂ ਨੂੰ ਹੱਥ ਨਹੀਂ ਲਾਇਆ ਜਿਹੜੇ ਤੂੰ ਕੰਮ ਡਹਿ ਪਿਆ ਕਰਨ।
ਉਹ ਮਾਤਾ, ਜੋ ਕੋ ਵੀ ਹੋਇਆ ਵਾ ਨਾ, ਤੇਰੇ ਕਰਕੇ ਤੇ ਤੇਰੀ ਨਹੁੰ ਕਰਕੇ ਹੋਇਆ ਵਾ। ਪਹਿਲਾਂ ਤੇ ਮੈਂ ਚੰਗਾ ਭਲਾ ਸੀ, ਪਹਿਲਾਂ ਨਸ਼ੇ ਵਾਲਿਆਂ ਦੇ ਮੈਂ ਲਾਗੇ ਨਹੀਂ ਸੀ ਜਾਂਦਾ। ਤੁਹਾਡੀ ਵਜ੍ਹਾ ਕਰਕੇ ਮੈਂ ਉੱਥੇ ਗਿਆ ਵਾਂ, ਤਾਂ ਹੀ ਆ ਮਾੜੀ ਸੰਗਤ 'ਚ ਪਿਆ ਵਾਂ। ਹੁਣ ਰੋਕਣ ਦਾ ਕੋਈ ਫਾਇਦਾ ਨਹੀਂ ਆ। ਮੇਰੇ ਕੋਲ ਨਹੀਂ ਗਾ ਰਿਹਾ ਜਾਂਦਾ ਖਾਦੇ ਪੀਤੇ ਤੋਂ ਬਿਨਾਂ, ਜਿਹੜੀ ਸਿੱਧੀ ਪੱਧਰੀ ਗੱਲ ਵਾ। ਜਿੱਥੋਂ ਮਰਜ਼ੀ ਮੈਨੂੰ ਪੈਸੇ ਦਿਓ ਤੇ ਜਿੱਥੋਂ ਨਾ ਦਿਓ, ਮੈਨੂੰ ਰੋਜ਼ ਰੁਪਈਆ ਹਜ਼ਾਰ ਚਾਹੀਦਾ, ਸਿੱਧੀ ਗੱਲ, ਨਹੀਂ ਤੇ ਮੈਂ ਕੋ ਖਾ ਕੇ ਮਰ ਜਾਣਾ ਜੀ।
ਨਾ ਪੁੱਤ, ਏਦਾਂ ਨਾ ਬੋਲ, ਲੋਕਾਂ ਮੈਨੂੰ ਲਾਹਨਤਾਂ ਪਾਉਣੀਆਂ ਨੇ, ਆਖਣਾ ਲੈ ਕੋ ਪੁੱਤ ਨਹੀਂ ਸਾਂਭਿਆ ਗਿਆ। ਤਾਂ ਇਹਨਾਂ ਕਿਸੇ ਨੂੰ ਨਹੀਂ ਕੁਛ ਕਹਿਣਾ, ਮੈਨੂੰ ਲੋਕਾਂ ਨੇ ਗੱਲਾਂ ਕਰਨੀਆਂ ਨੇ। ਤੇ ਚੰਗਾ ਰਹੇਗਾ ਫਿਰ ਗੱਲਾਂ ਹੋਣਗੀਆਂ ਤੇ।
ਉਹ ਹੁਣ ਤੁਹਾਨੂੰ ਲੋਕੀ ਗੱਲਾਂ ਕਰਦੇ, ਉਦੋਂ ਮੈਨੂੰ ਕਰਦੇ ਸੀ।
ਕਿ ਤੇਰੀ ਮਾਂ ਇਦਾਂ ਕਰਦੀ ਆ ਤੇ ਤੇਰੀ ਘਰ ਦੀ ਇਦਾਂ ਕਰਦੀ ਆ, ਉੱਥੇ ਭਾਨੀ ਮਾਰਤੀ ਆ, ਉਹਨੂੰ ਇਦਾਂ ਕਹਿ ਦਿੱਤਾ ਵਾ। ਮੇਰੇ ਕੋ ਨਹੀਂ ਸੁਣੀਆਂ ਜਾਂਦੀਆਂ ਲੋਕਾਂ ਦੀਆਂ ਗੱਲਾਂ।
ਚੱਲ ਪੁੱਤ, ਜਿਹੜੀਆਂ ਤੇ ਗਲਤੀਆਂ ਹੋ ਗਈਆਂ, ਹੁਣ ਮਾਫੀ ਮੰਗਦੀ ਹੈ ਨਾ, ਤੇ ਮੈਂ ਵੀ ਕਹਿੰਨੀ ਚੱਲ ਸਾਡੇ ਕੋਲ ਗਲਤ ਹੋਇਆ, ਪਰ ਹੁਣ ਅਸੀਂ ਤਾਂ ਨਹੀਂ ਕਰਦੇ। ਤੂੰ ਤੇ
ਆਹ ਤੇ ਹੁਣ ਮੇਰੇ ਕੋਲ ਵੀ ਗਲਤ ਹੋਣ ਡਿਆ, ਮੈਂ ਵੀ ਮੰਗ ਲੂੰਗਾ ਮਾਫੀ ਜਦੋਂ ਹਟਣ ਦੇ ਯੋਗ ਹੋਊਗਾ। ਹੁਣ ਨਹੀਂ ਹਟਿਆ ਜਾਣਾ ਮੇਰੇ ਕੋਲ।
ਏਦਾਂ ਨਾ ਕਰ। ਕੁਛ ਕੁਛ ਨਹੀਂ ਆ ਰਹਿਣਾ।
ਤੇ ਹੋਰ ਕਿੱਦਾਂ ਕਰਾਂ? ਨਾ ਰਵੇ, ਕੁਛ ਨਹੀਂ ਰਹਿੰਦਾ ਤੇ।
ਕੱਲ ਨੂੰ ਤੁਸੀਂ ਬੱਚੇ ਨਹੀਂ ਸਾਂਭਣੇ? ਕੋਈ ਧੀ ਪੁੱਤ ਹੋਊਗਾ, ਖੁਸ਼ੀ ਖੁਸ਼ੀ ਪਾਲੋਗੇ। ਹੈਂ, ਕੀ ਦੱਸੋਗੇ ਵੀ ਸਾਡਾ ਪੈਲੀ ਬੰਨਾ ਹੈ ਨਹੀਂ ਫਿਰ ਧੀਆਂ ਪੁੱਤਾਂ ਨੂੰ?
ਉਹ ਜਦੋਂ ਹੋਊਗਾ ਨਾ, ਉਦੋਂ ਵੇਖੀ ਜਾਊਗੀ। ਪਹਿਲਾਂ ਟੈਨਸ਼ਨ ਲਈ ਜਾਈਏ।
ਬਸ ਆਹੋ ਹੀ ਆਹੋ ਹੀ ਸੋਚ ਸੁੱਟਿਓ ਵੀ ਹੋਣਾ ਹੀ ਨਹੀਂ ਆ। ਰੱਬ ਗਾੜੀ ਹੱਥ ਜੋੜੀ ਦੇ ਹੋਈ ਦੇ ਸਿੱਧੇ ਰਸਤੇ ਪਿਆ ਮੇਰਾ ਪੁੱਤ।
ਉਹ ਮੈਂ ਸਿੱਧੇ ਰਸਤੇ ਹੀ, ਕਿੰਨੀ ਵਾਰੀ ਸਮਝਾਵਾਂ ਤੁਹਾਨੂੰ ਮੈਂ? ਮੇਰਾ ਸਿਰ ਨਾ ਖਾਇਆ ਕਰੋ ਮੇਰੇ ਲਾਗੇ ਆਣ ਕੇ।
ਤੇ ਹੁਣ ਹੁਣ ਤੂੰ ਇਹੋ ਕੰਮ ਕਰੀ ਜਾਣਾ ਵਾ?
ਆਹੋ, ਮੈਂ ਕਰਨੀ ਇਹੋ ਕੰਮ ਹੀ।
ਫਿਰ ਸੱਤ ਨਹੀਂ ਰਹਿਣੀ ਕੋਠੇ ਤੇ।
ਨਹੀਂ ਰਹਿੰਦੀ ਤੇ ਨਾ ਰਵੇ, ਜਾਓ ਜਾ ਕੇ ਆਪਣਾ ਕੰਮ ਕਰੋ।
ਕਿੱਡਾ ਵਿਗੜਿਆ ਵਾ।
ਮਾਤਾ, ਕੀ ਦੱਸਾਂ ਤੈਨੂੰ ਮੈਂ। ਛੱਡਣਾ ਤੇ ਮੈਂ ਵੀ ਚਾਹੁੰਦਾ ਵਾਂ ਸਭ ਕੁਛ, ਪਰ ਜਿੱਥੋਂ ਤੱਕ ਮੈਂ ਪਹੁੰਚ ਗਿਆ ਵਾਂ ਨਾ, ਪਿੱਛੇ ਮੁੜਨਾ ਬੜਾ ਔਖਾ ਵਾ। ਕੀਤੀਆਂ ਤੁਹਾਡੀਆਂ ਵਾ ਤੇ ਆਉਣ ਮੇਰੇ ਗਾੜੀ ਡਈਆਂ ਵਾਂ।